ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਪੁਲਾਂਘ ਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਪਹਿਲੀ ਪਾਤਸ਼ਾਹੀ ਦਾ ਜਨਮ ਦਿਹਾੜਾ ਹੈ ਤੇ ਇਸ ਦੇ ਗੁਰੂ ਘਰ ਦੇ ਦਰਸ਼ਨਾਂ ਦੀਦਾਰਾਂ ਦੇ ਲਈ, ਖਾਸ ਕਰ ਉਹਨਾਂ ਦੀ ਜਨਮ ਭੂਈ ਦੇ ਦਰਸ਼ਨ ਦੀਦਾਰਾਂ ਦੇ ਲਈ ਜਥੇ ਵੀ ਨਨਕਾਣਾ ਸਾਹਿਬ ਗਏ ਨੇ। ਤੇ ਇਸ ਤੋਂ ਗੱਲ ਅੱਗੇ ਤੋਰਦੇ ਹਾਂ, ਜੇ ਅੱਜ ਦੀਆਂ ਖਬਰਾਂ ਤੇ ਨਜ਼ਰਸਾਨੀ ਕਰੀਏ ਤਾਂ ਕੁਝ ਅਹਿਮ ਖਬਰਾਂ ਨੇ ਜਿਹੜੀਆਂ ਅੱਜ ਧਿਆਨ ਮੰਗਦੀਆਂ ਨੇ, ਜਿਨ੍ਹਾਂ ਤੇ ਚਰਚਾ ਹੋਣੀ ਜ਼ਰੂਰੀ ਹੈ। ਪੰਜਾਬ ਦੇ ਵਿੱਚ ਡੀਆਈਜੀ ਹਰਚਰਨ ਭੁੱਲਰ ਤੋਂ ਬਾਅਦ ਇੱਕ ਹੋਰ ਡੀਆਈਜੀ ਦਾ ਨੰਬਰ ਲੱਗਣ ਵਾਲਾ, ਸੀਬੀਆਈ ਦੀ ਰਡਾਰ ਦੇ ਉੱਤੇ ਕੀ ਇੱਕ ਹੋਰ ਡੀਆਈਜੀ ਆ ਗਿਆ, ਉਹ ਸਾਰੀ ਵਿਸਥਾਰਤ ਖਬਰ ਆਪਾਂ ਚਰਚਾ ਕਰਾਂਗੇ। ਇਸ ਦੇ ਨਾਲ ਹੀ ਪਾਵਰਕਾਮ ਵਾਲਾ ਮਾਮਲਾ ਬਹੁਤ ਵੱਡਾ ਹੋ ਗਿਆ। ਪਾਵਰਕਾਮ ਦੇ ਵਿੱਚ ਬਸੰਤ ਗਰਗ ਦੀ ਆਮਦ ਤੋਂ ਬਾਅਦ ਜਿਵੇਂ ਪਤਝੜ ਸ਼ੁਰੂ ਹੋਈ, ਇਹ ਸਾਰੀ ਕਵਾਇਦ ਕੀ ਭ੍ਰਸ਼ਟ ਅਫਸਰਾਂ ਦੇ ਖਿਲਾਫ ਦਿਖਾਵੇ ਦੀ ਕਵਾਇਦ ਹੈ? ਅਸਲ ਦੇ ਵਿੱਚ ਹਕੀਕਤ ਜ਼ਮੀਨਾਂ ਹਥਿਆਉਣ ਵਾਲਾ ਮਾਮਲਾ, ਪਾਵਰਕਾਮ ਦੀਆਂ ਜ਼ਮੀਨਾਂ ਹਥਿਆਉਣ ਦੇ ਲਈ ਰਾਹ ਪੱਧਰਾ ਕਰਨ ਦੀ ਕਵਾਇਦ ਹੈ। ਇਹ ਸਾਰੇ ਨੁਕਤੇ ਕੀ ਨੇ, ਕੀ ਕੀ ਕਾਰਵਾਈ ਹੋਈ ਹੈ, ਕਿਵੇਂ ਅੱਗੇ ਵਧਿਆ ਜਾ ਰਿਹਾ, ਇਸ ਨੂੰ ਵੀ ਆਪਾਂ ਵਿਸਥਾਰਤ ਰੂਪ ਚ ਛੂਵਾਂਗੇ। ਤੇ ਇਸ ਦੇ ਨਾਲ ਹੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇੱਕ ਵਾਰ ਮੁੱਦਾ ਉੱਠਦਾ ਕਿ ਜੀ ਪੰਜਾਬ ਦੇ ਵਿੱਚ ਅਫਸਰ ਅਧਿਕਾਰੀ, ਖਾਸ ਕਰ ਪੁਲਿਸ ਤੰਤਰ ਨਾਲ ਅਧਿਕਾਰੀ ਮਿਲ ਕੇ ਜੋ ਖੇਡ ਖੇਡਦੇ ਨੇ, ਉਹਨਾਂ ਦੇ ਨਾਮ ਸਾਹਮਣੇ ਆਉਣੇ ਚਾਹੀਦੇ ਨੇ। ਤੇ ਖੁਦ ਸਪੀਕਰ ਸਾਹਿਬ ਇੱਕ ਮਾਮਲਾ ਉੱਥੇ ਸਾਹਮਣੇ ਰੱਖਦੇ ਨੇ ਤੇ ਉਹ ਤੋਂ ਬਾਅਦ ਕਹਿੰਦੇ ਜੀ ਗ੍ਰਹਿ ਵਿਭਾਗ ਤੋਂ ਰਿਪੋਰਟ ਮੰਗ ਲਈ ਸੀ ਕਿ ਪੁਲਿਸ ਤੰਤਰ ਦੇ ਅੰਦਰ, ਪੁਲਿਸ ਵਿਭਾਗ ਦੇ ਅੰਦਰ ਕਾਲੀਆਂ ਭੇਡਾਂ, ਉਹ ਕਿੰਨੀਆਂ ਕੁ ਕਾਲੀਆਂ ਭੇਡਾਂ ਨੇ, ਉਹ ਸੂਚੀ ਦਾ ਬਣਿਆ ਕੀ, ਸਪੀਕਰ ਸਾਹਿਬ ਨੂੰ ਸੂਚੀ ਮਿਲ ਗਈ ਜਾਂ ਨਹੀਂ, ਕਿੱਥੇ ਖੜੀ ਹੈ ਉਹ ਸਥਿਤੀ, ਇਸ ਪਹਿਲੂ ਨੂੰ ਵੀ ਅੱਜ ਆਪਾਂ ਚੰਗੀ ਤਰ੍ਹਾਂ ਛੂਵਾਂਗੇ। ਤੇ ਪੰਜਾਬ ਯੂਨੀਵਰਸਿਟੀ ਇੱਕ ਲੜਾਈ ਜਿੱਤ ਲਈ ਹੈ ਤਾਂ ਕੀ ਇਹੀ ਲੜਾਈ ਤੇ ਰੁਕ ਜਾਣਾ ਜਾਂ ਬੜੀ ਲੜਾਈ ਅਜੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਹੈ, ਉਹਦੀ ਹੋਂਦ ਦੀ ਹੈ, ਸੈਨੇਟ ਤੇ ਸਿੰਡੀਕੇਟ ਦੇ ਮਾਮਲੇ 'ਚ ਕਿਵੇਂ ਅੱਗੇ ਵਧਿਆ ਜਾ ਰਿਹਾ ਤੇ ਬੀਜੇਪੀ ਕਿਹੜਾ ਪੈਂਤੜਾ ਅਖਤਿਆਰ ਕਰ ਰਹੀ ਹੈ, ਖਾਸ ਕਰ ਪੰਜਾਬ ਬੀਜੇਪੀ, ਇਸ ਨੂੰ ਲੈ ਕੇ ਵੀ ਆਪਾਂ ਗੱਲ ਕਰਾਂਗੇ। ਤੇ ਉਧਰ ਵਿਜੀਲੈਂਸ ਨੇ ਕਹਿੰਦੇ ਬਿਕਰਮ ਮਜੀਠੀਆ ਦੇ ਸਾਲੇ ਨੂੰ ਸੰਮਣ ਜਾਰੀ ਕਰ ਦਿੱਤਾ ਜੀ, ਇਹ ਨਵੇਂ ਸਿਰੇ ਤੋਂ ਕੋਈ ਕੋਣ ਫੜਨ ਦੀ ਕਵਾਇਦ ਹੈ, ਕੀ ਹੈ ਸਾਰਾ ਕੁਝ? ਇਹਨਾਂ ਸਾਰੀਆਂ ਖਬਰਾਂ ਤੇ ਨਜ਼ਰਸਾਨੀ ਕਰਦੇ ਹਾਂ। ਜੇ ਆਪਾਂ ਅੱਗੇ ਵਧੀਏ, ਸਭ ਤੋਂ ਪਹਿਲਾਂ ਹਰਚਰਨ ਸਿੰਘ ਭੁੱਲਰ, ਇਸ ਮਾਮਲੇ 'ਚ ਲਗਾਤਾਰ ਦੋ ਦਰਜਨ ਦੇ ਕਰੀਬ ਅਫਸਰਾਂ ਅਧਿਕਾਰੀਆਂ ਦੀ ਚਰਚਾ ਤੁਰ ਰਹੀ ਹੈ ਕਿ ਜੀ ਕਿ ਉਹਨਾਂ ਦੀ ਸੂਚੀ ਬਣ ਗਈ ਸੀ ਜੀ, ਫਿਰ ਚੈਟ ਦਾ ਮਾਮਲਾ ਸਾਹਮਣੇ ਆ ਗਿਆ ਸੀ ਭੁੱਲਰ ਤੇ ਕ੍ਰਿਸ਼ਨੂ ਦੀ, ਕਿ ਉਹਨਾਂ ਦੀ ਆਪਸੀ ਚੈਟ ਦੇ ਆਧਾਰ ਤੇ ਫਿਰ ਦੋਵਾਂ ਦਾ ਰਿਮਾਂਡ ਹੋ ਗਿਆ, ਕਿਉਂਕਿ ਇਹ ਤੋਂ ਪਹਿਲਾਂ ਵਿਜੀਲੈਂਸ ਰਿਮਾਂਡ ਲੈਂਦੀ, ਸੀਬੀਆਈ ਨੇ ਤੇਜ਼ੀ ਫੜੀ ਤੇ ਰਿਮਾਂਡ ਲੈ ਲਿਆ। ਪਰ ਕੱਲ ਦੀ ਕਵਾਇਦ ਸੀਬੀਆਈ ਜਿੱਥੇ ਆ ਕੇ ਰੁਕੀ, ਇਹ ਗੱਲ ਸਿਰਫ ਉੱਥੇ ਤੱਕ ਨਹੀਂ ਠਹਿਰਨ ਵਾਲੀ। ਦੇਖਿਆ ਕਿ ਜੀ ਕੱਲ ਸੀਬੀਆਈ ਨੇ ਸੱਤ ਟਿਕਾਣਿਆਂ ਤੇ ਛਾਪੇਮਾਰੀ ਕੀਤੀ, ਜਿਨ੍ਹਾਂ ਚੋਂ ਇੱਕ ਸੀ ਬੀਐਸ ਜਿਹੜੇ ਉੱਥੇ ਦੇ ਨੇ ਪਟਿਆਲਾ ਪ੍ਰਾਪਰਟੀਜ਼, ਬੀਐਸ ਪ੍ਰਾਪਰਟੀਜ਼, ਉਹਨਾਂ ਦੇ ਭੁਪਿੰਦਰ ਸਿੰਘ ਹੋਰਾਂ ਦੇ, ਕਹਿੰਦੇ ਘਰੇ ਛਾਪਾ ਮਾਰਿਆ, ਛਾਪਾ ਵੀ ਬਾਰਾਂ ਘੰਟੇ ਚੱਲਿਆ। ਪਰ ਇਕੱਲਾ ਇੱਕ ਥਾਂ ਨਹੀਂ ਸੀ, ਉਹਨਾਂ ਨਾਲ ਸੰਬੰਧਿਤ ਉਹਨਾਂ ਦੇ ਹੋਰ ਟਿਕਾਣਿਆਂ ਤੇ, ਉਹਨਾਂ ਦੇ ਹੋਰ ਨੇੜਲਿਆਂ ਤੇ, ਹੋਰ ਜਾਣ ਪਛਾਣ ਵਾਲਿਆਂ ਦੇ ਜਾਂ ਇਸ ਦੇ ਵਿੱਚ ਹੋਰ ਜਿਹੜੇ ਦਾਇਰੇ ਚ ਆਉਂਦੇ ਸੀ ਉਹਨਾਂ ਦੇ ਛੇ ਥਾਵਾਂ ਤੇ ਛਾਪੇਮਾਰੀ ਹੈ। ਸੋ ਉਹ ਛੇ ਉਹ ਤੇ ਸੱਤਵੀਂ ਉਹ, ਸੱਤ ਥਾਵਾਂ ਦੇ ਉੱਤੇ ਕੱਲ੍ਹ ਸੀਬੀਆਈ ਦੀ ਛਾਪੇਮਾਰੀ ਹੋਈ, ਕੀ ਲੁਧਿਆਣਾ, ਕੀ ਜਲੰਧਰ, ਅੰਮ੍ਰਿਤਸਰ ਤੇ ਕੀ ਪਟਿਆਲਾ। ਪਰ ਕਹਿੰਦੇ ਜੀ ਸੀਬੀਆਈ ਨੇ ਤਾਂ ਇੱਕ ਹੋਰ ਪਲੰਦਾ ਤਿਆਰ ਕਰ ਲਿਆ। ਜਾਣਕਾਰੀ ਜੋ ਹਾਸਲ ਹੋ ਰਹੀ ਹੈ ਉਹਦੇ ਅਨੁਸਾਰ ਖਬਰ ਇਹ ਮਿਲ ਰਹੀ ਹੈ ਕਿ ਇੱਕ ਹੋਰ ਡੀਆਈਜੀ ਪੰਜਾਬ ਦਾ ਸੀਬੀਆਈ ਦੀ ਰਡਾਰ ਤੇ ਆ ਗਿਆ ਤੇ ਕਿਸੇ ਵੀ ਸਮੇਂ ਉਹਨੂੰ ਤਲਬ ਕੀਤਾ ਜਾ ਸਕਦਾ ਹੈ। ਜਦੋਂ ਕਿ ਤਿੰਨ ਆਈਏਐਸ ਅਧਿਕਾਰੀ ਇਸ ਕਵਾਇਦ 'ਚ ਖੜੇ ਨੇ ਕਿ ਪਤਾ ਨਹੀਂ ਕਿਹਨੂੰ ਪਹਿਲਾਂ ਸੱਦਾ ਆ ਜਾਣਾ ਸੀਬੀਆਈ ਵੱਲੋਂ ਹੈ। ਉਹਨਾਂ ਦੇ ਵਿੱਚ ਇੱਕ ਤਾਂ ਉਹ ਪੀਸੀਐਸ ਅਧਿਕਾਰੀ ਹੈ ਜਿਹੜਾ ਤਾਜ਼ਾ ਤਾਜ਼ਾ ਆਈਏਐਸ ਬਣਿਆ, ਪਿਛਲੇ ਦਿਨਾਂ ਦਰਮਿਆਨ ਹੀ ਉਸਨੇ ਆਈਏਐਸ ਦਾ ਰੈਂਕ ਹਾਸਲ ਕੀਤਾ ਤੇ ਉਹਨਾਂ ਨੂੰ ਵੀ ਤਲਬ ਕੀਤਾ ਜਾ ਸਕਦਾ ਹੈ। ਇੱਧਰ ਕ੍ਰਿਸ਼ਨੂ ਨੇ ਕਿੰਨਿਆਂ ਨੂੰ ਡਰਾਇਆ ਹੋਇਆ ਕਿ ਉਹਨਾਂ ਨੂੰ ਲੱਗਦਾ ਜੀ ਕਿ ਸਾਡੀ ਵਾਰੀ ਆ ਸਕਦੀ ਹੈ, ਇਸ ਲਈ ਸਾਰੇ ਅਫਸਰ ਅਧਿਕਾਰੀ ਆਪਣੀ ਜਾਨ ਬਚਾਉਣ ਦੇ ਲਈ ਆਰਐਸਐਸ ਵਾਲਿਆਂ ਤੱਕ ਵੀ ਪਹੁੰਚ ਅਪਰੋਚ ਕਰ ਰਹੇ ਨੇ, ਬੀਜੇਪੀ ਉਹਨਾਂ ਦੇ ਨੇੜੇ ਵੀ ਜਾ ਰਹੇ ਨੇ, ਆਪਣੇ ਦਫ਼ਤਰਾਂ 'ਚ ਉਹਨਾਂ ਲਈ ਮਤਲਬ ਕਿ ਚਾਹ ਪਾਣੀ ਦਾ ਪ੍ਰਬੰਧ ਵੀ ਕਰ ਰਹੇ ਨੇ ਤੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਜੀ ਕਿ ਕ੍ਰਿਸ਼ਨੂ ਵਰਗੇ ਬੰਦੇ ਜੀ ਕਈ ਵਾਰ ਝੂਠ ਬੋਲ ਦਿੰਦੇ ਆ, ਦੇਖਿਓ ਜੀ ਸਾਡਾ ਨਾਂ ਨਾ ਆ ਜਾਵੇ। ਪਰ ਜੇ ਇੱਕ ਹੋਰ ਡੀਆਈਜੀ ਦਾ ਨਾਮ ਸਾਹਮਣੇ ਆ ਰਿਹਾ ਹੈ, ਜੇ ਸੀਬੀਆਈ ਇੱਕ ਹੋਰ ਡੀਆਈਜੀ ਤੱਕ ਨੂੰ ਤਲਬ ਕਰਨ ਦੀ ਤਿਆਰੀ 'ਚ ਹੈ, ਕੀ ਇਹ ਮਾਮਲਾ ਵੱਡੀਆਂ ਤੋਪਾਂ ਤੱਕ ਜਾਣ ਦੀ ਤਿਆਰੀ 'ਚ ਹੋ ਗਿਆ? ਕੀ ਪੰਜਾਬ ਦੇ ਵੱਡੇ ਅਫਸਰ ਅਧਿਕਾਰੀਆਂ ਨੂੰ ਪੁੱਛਗਿੱਛ ਲਈ ਤਲਬ ਕੀਤਾ ਜਾ ਸਕਦਾ? ਇਹ ਸਾਰੀ ਕਵਾਇਦ ਦੇ ਵਿੱਚ ਜੇ ਸਮਝਣਾ ਹੋਵੇ ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਪੰਜਾਬ ਸਰਕਾਰ ਇਹਦੇ ਵਿੱਚ ਕੀ ਰੋਲ ਨਿਭਾ ਰਹੀ ਹੈ। ਕੀ ਸੱਚਮੁੱਚ ਕੱਟੜ ਇਮਾਨਦਾਰ ਸਰਕਾਰ ਆਪਣੇ ਆਪ ਨੂੰ ਇਮਾਨਦਾਰ ਦੱਸਣ ਦੇ ਲਈ ਭ੍ਰਿਸ਼ਟ ਅਫਸਰਾਂ ਨੂੰ ਸਾਹਮਣੇ ਲਿਆਉਣ ਦੀ ਕਵਾਇਦ 'ਚ ਹੈ ਵੀ ਹੈ ਜਾਂ ਨਹੀਂ? ਸਵਾਲ ਤਾਂ ਇਹ ਖੜਾ, ਕਿਉਂਕਿ ਜਿਸ ਦਿਨ ਦੀ ਇਹ ਸਰਕਾਰ ਬਣੀ ਹੈ ਉਸ ਦਿਨ ਦੇ ਇਹਨਾਂ ਨੇ ਆਪਣੇ ਐਮਐਲਏਆਂ ਮੰਤਰੀਆਂ ਤੋਂ ਲੈ ਕੇ ਕਈ ਵਾਰੇ ਦਿਖਾਉਣ ਦੀ ਕੋਸ਼ਿਸ਼ ਕੀਤੀ, ਦੇਖੋ ਜੀ ਅਸੀਂ ਵਿਜੇ ਸਿੰਗਲਾ ਆਉਂਦੇ ਹੀ ਟੰਗਤਾ, ਦੇਖੋ ਜੀ ਅਸੀਂ ਤਾਂ ਜੀ ਆਹ ਕਾਰਵਾਈ ਕਰਤੀ, ਪਰ ਅਸਲ ਦੇ ਵਿੱਚ ਉਹਨੂੰ ਸਾਰਿਆਂ ਨੂੰ ਨਾਲ ਬਚਾਉਂਦੇ ਤੁਰੇ ਲਈ ਆਉਂਦੇ ਨੇ। ਆ ਹੁਣ ਵੀ ਤਰਨਤਾਰਨ ਦੀ ਚੋਣ ਦੇ ਵਿੱਚ ਵੀ ਦੇਖ ਲਓ, ਵਿਜੇ ਸਿੰਗਲਾ ਨਾਲੇ ਚੜਿਆ ਫਿਰਦਾ ਮੁੱਖ ਮੰਤਰੀ ਸਾਹਿਬ ਦੇ, ਤੇ ਫਿਰ ਕਿੱਥੇ ਆ ਉਹ ਕਵਾਇਦ? ਫਿਰ ਡੀਆਈਜੀ ਹਰਚਰਨ ਭੁੱਲਰ ਵਾਲੇ ਮਾਮਲੇ ਦੇ ਵਿੱਚ ਜਦੋਂ ਸੀਬੀਆਈ ਨੇ ਉਹ ਕਾਰਵਾਈ ਪਾ ਦਿੱਤੀ, ਨਗਦੀ ਫੜ ਲਈ, ਗਹਿਣਾ ਗੱਟਾ ਫੜ ਲਿਆ, ਉਹ ਸਾਰੀ ਕਾਰਵਾਈ ਪਾਤੀ ਤੇ ਉਹ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਵੀ ਹੋ ਗਿਆ, ਫਿਰ ਵਿਜੀਲੈਂਸ ਵੀ ਫਾਈਲਾਂ ਲੈ ਕੇ ਪਹੁੰਚ ਗਈ ਜੀ ਅਸੀਂ ਵੀ ਜਾਂਚ ਕਰਨੀ ਹੈ। ਬਈ ਜੇ ਇਸ ਮਾਮਲੇ 'ਚ ਸੀਬੀਆਈ ਜਾਂਚ ਕਰ ਰਹੀ ਹੈ ਤੇ ਤੁਸੀਂ ਕੀ ਬਾਕੀ ਮਾਮਲਿਆਂ 'ਚ ਨਹੀਂ ਜਾਂਚ ਕਰ ਸਕਦੇ? ਕੀ ਹੋਰਨਾਂ ਅਧਿਕਾਰੀਆਂ ਤੱਕ ਨਹੀਂ ਆ ਸਕਦੇ? ਹੋਰ ਤੰਤਰ ਜੰਤਰ ਤੱਕ ਨਹੀਂ ਆ ਸਕਦੇ? ਉੱਥੇ ਤੱਕ ਜਾਣ ਦੀ ਕਵਾਇਦ ਵੱਲ ਕਿਉਂ ਨਹੀਂ ਵਧੀ ਮਤਲਬ ਵਿਜੀਲੈਂਸ? ਇਹ ਸਵਾਲ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸੀਬੀਆਈ ਜੇ ਕੇਂਦਰੀ ਤੋਤਾ ਤਾਂ ਵਿਜੀਲੈਂਸ ਸੂਬਾਈ ਤੋਤਾ, ਜੇ ਸੀਬੀਆਈ ਕੇਂਦਰ ਦੇ ਇਸ਼ਾਰੇ ਤੇ ਕੰਮ ਕਰਦਾ ਤਾਂ ਵਿਜੀਲੈਂਸ ਸੂਬੇ ਦੇ ਇਸ਼ਾਰੇ ਤੇ ਕੰਮ ਕਰਦਾ। ਪਰ ਫਿਰ ਵੀ ਕੇਂਦਰੀ ਏਜੰਸੀ ਦੇ ਹਵਾਲੇ ਨਾਲ ਕੁਝ ਤਰੀਕਾਕਾਰ ਹੈਗਾ ਜਿਹਦੇ ਨਿਯਮਾਂ ਤਹਿਤ ਉਹ ਕੰਮ ਹੁੰਦਾ। ਉਹਦੇ ਵਿੱਚ ਸੀਬੀਆਈ ਨੂੰ ਜਦੋਂ ਲੱਗਾ ਕਿ ਵਿਜੀਲੈਂਸ ਸਭ ਤੋਂ ਪਹਿਲਾਂ ਪਹੁੰਚ ਸਕਦੀ ਹੈ, ਤੇ ਜਦੋਂ ਕਿ ਇਕੱਤੀ ਤਰੀਕ ਨੂੰ ਉਹਨੇ ਰਿਮਾਂਡ ਨਹੀਂ ਮੰਗਿਆ ਸੀ, ਫਿਰ ਉਹਨਾਂ ਨੇ ਤੇਜ਼ੀ ਨਾਲ ਰਿਮਾਂਡ ਮੰਗਿਆ ਤੇ ਤੁਰੰਤ ਉਹਨਾਂ ਨੂੰ ਰਿਮਾਂਡ ਮਿਲ ਵੀ ਗਿਆ। ਤੇ ਹੁਣ ਚਰਚਾ ਤੇ ਤੁਰੀ ਕਿ ਆਹਮੋ ਸਾਹਮਣੇ ਬਿਠਾਇਆ ਜਾ ਰਿਹਾ ਜੀ ਤੇ ਉਹ ਚੈਟ ਦੇ ਆਧਾਰ ਤੇ ਅੱਗੇ ਵਧ ਰਹੇ ਨੇ। ਸੋ ਕੀ ਉਸੇ ਆਧਾਰ ਦੇ ਉੱਤੇ ਹੁਣ ਤਿੰਨ ਆਈਏਐਸ ਅਧਿਕਾਰੀਆਂ ਦਾ ਨੰਬਰ ਲੱਗਣ ਵਾਲਾ, ਤੇ ਉਹ ਤੋਂ ਵੀ ਵੱਡਾ।
ਇੱਕ ਹੋਰ ਡੀਆਈਜੀ, ਮਤਲਬ ਡੀਐਸਪੀ ਤਾਂ ਖਾਸੇ ਰਡਾਰ ਦੇ ਉੱਤੇ ਨੇ, ਪਰ ਜੇ ਇੱਕ ਹੋਰ ਡੀਆਈਜੀ ਤੱਕ ਇਹ ਜਾਂਦਾ ਹੈ ਤਾਂ ਫਿਰ ਕੱਟੜ ਇਮਾਨਦਾਰ ਸਰਕਾਰ ਕੋਲ ਬਚਣਾ ਕੀ ਹੈ ਜਨਾਬ? ਜੇ ਸੱਚਮੁੱਚ ਤੁਹਾਡੀ ਏਜੰਸੀ ਭੁੱਲਰ ਵਾਲੇ ਮਾਮਲੇ ਜਾਂਚ ਕਰਨਾ ਚਾਹੁੰਦੀ ਹੈ ਤੇ ਹੋਰ ਦਰਜਨਾਂ ਭੁੱਲਰ ਨੇ, ਫਿਰ ਉਹਨਾਂ ਦਾ ਮਾਮਲਾ ਕਰ ਲਓ। ਹੁਣ ਆਹ ਨਵੇਂ ਡੀਆਈਜੀ ਨੂੰ ਜੇ ਸੀਬੀਆਈ ਲਿਜਾਣ ਨੂੰ ਫਿਰਦੀ ਹੈ ਤਾਂ ਤੁਸੀਂ ਉਹਨਾਂ ਤੋਂ ਪਹਿਲਾਂ ਕਰ ਲਓ ਉਹਨਾਂ ਦੇ ਮਾਮਲੇ 'ਚ ਜਾਂਚ, ਪਹਿਲਾਂ ਪਹੁੰਚ ਕਰ ਲਓ ਕਿ ਉੱਥੇ ਤੱਕ ਇਹ ਜਾ ਪਾਉਣਗੇ ਜਾਂ ਨਹੀਂ। ਅਸਲ ਦੇ ਵਿੱਚ ਤਾਂ ਇਹ ਤੰਤਰ ਯੰਤਰ ਹੀ ਅਜਿਹਾ ਹੋ ਗਿਆ। ਸਮੁੱਚੇ ਵਰਤਾਰੇ ਦੇ ਵਿੱਚ ਕਿਤੇ ਵੀ ਵਿਰੋਧੀ ਧਿਰ, ਕਿਤੇ ਵੀ ਬਾਕੀ ਸਿਆਸੀ ਜਮਾਤ ਇਹ ਲੜਾਈ ਲੜਦੀ ਸਮੁੱਚੇ ਤੌਰ ਦੇ ਉੱਤੇ ਨਜ਼ਰ ਹੀ ਨਹੀਂ ਆਈ ਜਿਹੜੀ ਇਹ ਕਹੇ ਕਿ ਜੀ ਲਿਆਓ ਇਹਨਾਂ ਇਹਨਾਂ ਲਈ ਪੇਸ਼ ਕਰੋ ਜੀ ਸਾਰੇ ਆਪਣੇ ਅਫਸਰਾਂ ਅਧਿਕਾਰੀਆਂ ਨੂੰ, ਲਿਆਓ ਜੀ ਇਹਨਾਂ ਦੇ ਖਿਲਾਫ ਲੜਾਈ ਵਿੱਢੋ ਜੀ, ਅਸੀਂ ਕਾਰਵਾਈ ਦੇ ਲਈ ਧਰਨਾ ਮੁਜ਼ਾਹਰਾ ਕਰਦੇ ਹਾਂ। ਕਿਵੇਂ? ਕੀ ਵਿਰੋਧੀ ਧਿਰ ਬੋਲਣ ਲਈ ਤਿਆਰ ਨਹੀਂ? ਕੀ ਵਿਰੋਧੀ ਧਿਰ ਨੂੰ ਇਹ ਲੱਗਦਾ ਕਿ ਜੇਕਰ ਅਸੀਂ ਇਸ ਮਸਲੇ ਦੇ ਉੱਤੇ ਬੋਲਦੇ ਹਾਂ ਤਾਂ ਕੱਲ੍ਹ ਨੂੰ ਸਾਡੇ ਕਨੈਕਸ਼ਨ ਉਜਾਗਰ ਹੋ ਜਾਣਗੇ? ਕਿਉਂਕਿ ਕੋਈ ਵੀ ਦੁੱਧ ਦਾ ਧੋਤਾ ਨਹੀਂ ਹੈ। ਸਵਾਲ ਖਾਸ ਕਰ ਸਿਆਸੀ ਜਮਾਤ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਜਿਹੜੀਆਂ ਧਿਰਾਂ ਸਰਗਰਮ ਨੇ, ਉਹਨਾਂ ਸਾਰਿਆਂ ਨੇ ਰਾਜ ਭਾਗ ਮਾਣਦਿਆਂ ਕੀ ਕਿਤੇ ਨਾ ਕਿਤੇ ਅਜਿਹੇ ਕੋਣ ਤੇ ਕਿਸੇ ਲਈ ਕੰਮ ਕੀਤਾ, ਕਿਸੇ ਨੂੰ ਬਚਾਇਆ ਲਵਾਇਆ, ਇਸੇ ਲਈ ਤਾਂ ਨਹੀਂ ਉਹ ਬੋਲ ਪਾ ਰਹੇ। ਭ੍ਰਸ਼ਟਾਚਾਰ ਦੇ ਖਿਲਾਫ ਰਾਜਨੀਤਿਕ ਜਮਾਤ ਲੜਾਈ ਕਿਉਂ ਨਹੀਂ ਲੜ ਪਾ ਰਹੀ? ਤੇ ਪੰਜਾਬ ਦੇ ਵਿੱਚ ਇਹ ਮਾਹੌਲ ਬਣਿਆ ਹੋਵੇ ਕਿ ਹਾਂ ਜੀ ਬਾਕੀ ਅਧਿਕਾਰੀਆਂ ਦੇ ਨਾਮ ਵੀ ਸਾਹਮਣੇ ਆਉਣ ਤੇ ਪਰ ਸਿਆਸੀ ਜਮਾਤ ਲੜਾਈ ਨਾ ਲੜੇ, ਤੇ ਇਸੇ ਲਈ ਸ਼ਾਇਦ ਸਰਕਾਰ ਨੂੰ ਵੀ ਲੱਗਦਾ ਕਿ ਕੋਈ ਗੱਲ ਨਹੀਂ, ਅੱਖਾਂ ਮੀਚ ਕੇ ਬੈਠੇ ਰਹੋ। ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਹੁੰਦੇ ਸੀ ਕਿ ਕਬੂਤਰ ਦੇ ਅੱਖਾਂ ਮੀਚਣਾ ਖਤਰਾ ਨਹੀਂ ਟਲਦਾ। ਸੋ ਸੀਬੀਆਈ ਨੇ ਜੇ ਇੱਕ ਹੋਰ ਡੀਆਈਜੀ ਦੇ ਖਿਲਾਫ ਫਾਈਲ ਤਿਆਰ ਕਰ ਲਈ ਆ ਤਾਂ ਕੀ ਇਹ ਸਰਕਾਰ ਦੇ ਲਈ, ਸਿਆਸੀ ਜਮਾਤ ਦੇ ਲਈ ਤੇ ਹੋਰ ਅਫਸਰ ਅਧਿਕਾਰੀਆਂ ਦੇ ਲਈ ਖਤਰੇ ਦੀ ਘੰਟੀ ਬਣ ਗਈ ਹੈ? ਕਿਉਂਕਿ ਕਹਿੰਦੇ ਜੀ ਉੱਧਰ ਨੂੰ ਜਾਂਚ ਤਾਂ ਜਾਣੀ ਹੈ। ਪਰ ਜੇ ਸਮੁੱਚੇ ਪੁਲਿਸ ਤੰਤਰ ਦੀ ਗੱਲ ਕਰਨੀ ਹੋਵੇ ਤਾਂ ਮੇਰੇ ਧਿਆਨ 'ਚ ਦੂਸਰਾ ਪਹਿਲੂ ਵੀ ਆ ਰਿਹਾ, ਕਾਲੀਆਂ ਭੇਡਾਂ ਵਾਲਾ। ਪਿਛਲੇ ਸਾਲ ਪੰਜਾਬ ਦੀ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਇਹ ਮੁੱਦਾ ਉੱਠਿਆ, ਵਿਰੋਧੀ ਧਿਰ ਦੇ ਲੀਡਰ ਨੇ ਵੀ ਸਵਾਲ ਖੜੇ ਕੀਤੇ ਤੇ ਸਪੀਕਰ ਸਾਹਿਬ ਨੇ ਖੁਦ ਇੱਕ ਕੇਸ ਦਾ ਜ਼ਿਕਰ ਕੀਤਾ। ਤੇ ਸਤੰਬਰ ਵੀਹ ਸੌ ਚੌਵੀ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇੱਕ ਤੈਅ ਹੋਇਆ ਕਿ ਬਈ ਪੰਜਾਬ ਦਾ ਗ੍ਰਹਿ ਵਿਭਾਗ, ਪੰਜਾਬ ਦੇ ਡੀਜੀਪੀ ਨੂੰ ਸਪੀਕਰ ਨੇ ਤਲਬ ਵੀ ਕੀਤਾ ਕਿ ਜੀ ਤੁਸੀਂ ਸਾਨੂੰ ਕਾਲੀਆਂ ਭੇਡਾਂ ਦੀ ਸੂਚੀ ਬਣਾ ਕੇ ਦਿਓਗੇ। ਮਤਲਬ ਜਿਹੜੇ ਅਫਸਰ ਅਧਿਕਾਰੀਆਂ ਦਾ ਟਰੈਕ ਰਿਕਾਰਡ ਅਜਿਹਾ ਰਿਹਾ ਪੁਲਿਸ ਦੇ ਵਿੱਚ ਕਿ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਅਜਿਹੇ ਚਾਰਜ ਲੱਗਦੇ ਰਹੇ, ਦੋਸ਼ ਲੱਗਦੇ ਰਹੇ, ਮਾਮਲੇ ਉਜਾਗਰ ਹੁੰਦੇ ਰਹੇ, ਇਹਦੇ ਕਾਰਨ ਉਹਨਾਂ ਦੀਆਂ ਬਦਲੀਆਂ ਹੁੰਦੀਆਂ ਰਹੀਆਂ, ਹੈ ਨਾ, ਉਹ ਸਾਰੇ ਕੇਸਾਂ ਦੇ ਹਵਾਲੇ ਨਾਲ ਇੱਕ ਦਸਤਾਵੇਜ਼ੀ ਰੂਪ ਦੇ ਵਿੱਚ ਇੱਕ ਰਿਪੋਰਟ ਤਿਆਰ ਹੋਏਗੀ। ਉਸ ਰਿਪੋਰਟ ਦੇ ਵਿੱਚ ਮੁਲਾਜ਼ਮ ਤੋਂ ਲੈ ਕੇ ਅਧਿਕਾਰੀ ਤੱਕ ਦੀ ਰੈਂਕ ਵਾਈਜ਼ ਉਹ ਸੂਚੀ ਬਣੇਗੀ ਤੇ ਉਹ ਸੂਚੀ ਹਫ਼ਤੇ ਖੰਡ, ਮਹੀਨੇ ਖੰਡ ਦੇ ਵਿੱਚ ਤਿਆਰ ਕਰਕੇ ਸਪੀਕਰ ਸਾਹਿਬ ਨੂੰ ਉਪਲਬਧ ਕਰਾਉਣੀ ਸੀ। ਜਨਾਬ ਉਹ ਦਿਨ ਹੀ ਨਹੀਂ ਆਇਆ, ਸਾਲ ਲੰਘ ਗਿਆ। ਸਤੰਬਰ ਵੀਹ ਸੌ ਚੌਵੀ ਤੋਂ ਅੱਜ ਅਸੀਂ ਪੰਜ ਨਵੰਬਰ ਵੀਹ ਸੌ ਪੱਚੀ ਨੂੰ ਗੱਲ ਕਰ ਰਹੇ ਹਾਂ। ਇੱਕ ਸਾਲ ਤੋਂ ਉੱਪਰ ਦਾ ਵਕਫਾ ਬੀਤਣ ਦੇ ਬਾਵਜੂਦ ਉਹ ਸੂਚੀ ਤਿਆਰ ਹੀ ਨਹੀਂ ਹੋਈ।
ਉਹ ਤਿਆਰ ਕੀਤੀ ਨਹੀਂ ਗਈ ਕਿ ਤਿਆਰ ਹੋ ਗਈ ਜਨਤਕ ਨਹੀਂ ਹੋਣ ਦਿੱਤੀ ਜਾ ਰਹੀ, ਸਪੀਕਰ ਸਾਹਿਬ ਕੋਲ ਪਹੁੰਚੀ ਹੋਣੀ ਜਾਂ ਪਹੁੰਚ ਗਈ ਉਹਨੂੰ ਉਜਾਗਰ ਨਹੀਂ ਕਰਨ ਦਿੱਤਾ ਜਾ ਰਿਹਾ? ਕੌਣ ਰੋਕ ਰਿਹਾ? ਬਈ ਸਰਕਾਰ ਕੱਟੜ ਇਮਾਨਦਾਰ ਹੈ, ਸਰਕਾਰ ਭ੍ਰਿਸ਼ਟਾਚਾਰ ਮੁਕਾਉਣ ਆਈ ਹੈ, ਸਰਕਾਰ ਲੋਕਪਾਲ ਵਾਲੀ ਹੈ, ਹੈਂ ਸਰਕਾਰ ਤਾਂ ਮਤਲਬ ਕਿ ਇਸ ਤਰੀਕੇ ਨਾਲ ਹੈ ਕਿ ਜੀ ਸਾਤੋਂ ਸੱਚਾ ਸੁੱਚਾ ਕੋਈ ਹੈ ਹੀ ਨਹੀਂਗਾ, ਅਸੀਂ ਤਾਂ ਜੀ ਆਪਣਾ ਬੰਦੇ ਟੰਗ ਦਿੰਨੇ ਆ। ਇਹ ਵੱਖਰੀ ਗੱਲ ਹੈ, ਬਾਅਦ ਚੋਂ ਕਲੀਨ ਚਿੱਟਾਂ ਵੀ ਅਸੀਂ ਉਹ ਦੇ ਦਿੰਨੇ ਆ। ਪਰ ਇਹ ਕਾਲੀਆਂ ਭੇਡਾਂ ਵਾਲੇ ਮਾਮਲੇ ਦੇ ਵਿੱਚ ਕਿਹੜੀ ਧਿਰ ਹੈ ਜਿਹੜੀ ਸੂਚੀ ਰੁਕਵਾ ਰਹੀ ਹੈ? ਕੀ ਦਿੱਲੀ ਵਾਲੀ ਤਾਕਤ, ਕੀ ਸੂਬਾਈ ਤਾਕਤ, ਕੀ ਪੁਲਿਸ ਤੰਤਰ ਜੰਤਰ ਇੰਨਾ ਤਾਕਤਵਰ ਹੋ ਗਿਆ ਕਿ ਉਹ ਸਿਆਸਤ ਦੀ ਪਰਵਾਹ ਹੀ ਨਹੀਂ ਕਰਦਾ? ਪਰ ਇਹਦੇ ਵਿੱਚ ਜਵਾਬਦੇਹੀ ਕਿਹਦੀ ਹੈ? ਸੂਬੇ ਦੇ ਮੁਖੀ ਦੇ ਨਾਤੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਬਣਦੀ ਹੈ, ਪਰ ਜੇ ਸਪੀਕਰ ਨੇ ਪੰਜਾਬ ਦੇ ਗ੍ਰਹਿ ਵਿਭਾਗ ਤੋਂ ਇਹ ਰਿਪੋਰਟ ਮੰਗੀ ਸੀ ਕਿ ਤੁਸੀਂ ਬਈ ਸਾਨੂੰ ਹਫ਼ਤੇ ਖੰਡ ਦੇ ਵਿੱਚ ਸੂਚੀ ਤਿਆਰ ਕਰਕੇ ਦਿਓ, ਤੇ ਫਿਰ ਗ੍ਰਹਿ ਵਿਭਾਗ ਦੇ ਮੁਖੀ ਕੌਣ ਨੇ ਜੀ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪਰ ਜਿਨ੍ਹਾਂ ਨੂੰ ਸਿਰਫ ਚੋਣ ਪ੍ਰਚਾਰ ਤੋਂ ਵਿਹਲ ਨਾ ਮਿਲੇ, ਜਿਨ੍ਹਾਂ ਨੂੰ ਦੂਸਰੇ ਲਈ ਚੌਪਰ ਉਡਾਉਣ ਤੋਂ ਵਿਹਲ ਨਾ ਮਿਲੇ, ਜਿਨ੍ਹਾਂ ਦਾ ਕੰਮ ਹੀ ਇਹੀ ਹੋਵੇ ਕਿ ਜੀ ਜਿੱਥੇ KEJRIWAL ਜੀ ਮੁੱਖ ਮਹਿਮਾਨ ਉੱਥੇ ਮੈਂ ਵੀ ਨਾਲ ਜਾਣਾ। ਅੱਗੇ ਪੰਜਾਬ ਦੇ ਵਿੱਚ ਮਤਲਬ ਇਹ ਹੁੰਦਾ ਸੀ ਕਿ ਜੀ ਮੁੱਖ ਮੰਤਰੀ ਉਦਘਾਟਨ ਕਰਨ ਜਾ ਰਹੇ ਨੇ ਤਾਂ KEJRIWAL ਵੀ ਇੱਕ ਪਾਸੇ ਖੜਾ ਦਿਖ ਜੂਗਾ। ਚਲੋ ਜੀ, ਉਹ ਵੀ ਸਵਾਲ ਸੀ ਕਿ ਉਹ ਕਿਉਂ, ਕਿਉਂਕਿ ਉਹ ਕਿਸੇ ਵੀ ਤਰ੍ਹਾਂ ਤੇ ਸੰਵਿਧਾਨਕ ਅਹੁਦੇ ਤੇ ਨਹੀਂ ਹੈਗੇ। ਫਿਰ ਅਸੀਂ ਉਹ ਵੀ ਦਿਨ ਬਦਲਦੇ ਦੇਖੇ ਕਿ ਉਦਘਾਟਨੀ ਪੱਥਰ ਦੇ ਉੱਤੇ KEJRIWAL ਦਾ ਨਾਮ ਆ ਗਿਆ। ਫਿਰ ਅਸੀਂ ਉਹ ਵੀ ਬਦਲਦਾ ਦੇਖਿਆ ਕਿ ਰੱਸੀ ਵੀ ਇਕੱਲੇ KEJRIWAL ਵਾਲੇ ਪਾਸੇ ਆ ਗਈ, ਭਗਵੰਤ ਮਾਨ ਵਾਲੇ ਪਾਸੇ ਉਦਘਾਟਨ ਦੀ ਰੱਸੀ ਵੀ ਨਹੀਂ ਰਹੀ। ਸੋ ਮੁੱਖ ਮੰਤਰੀ ਸਾਹਿਬ, ਕੀ ਤੁਹਾਨੂੰ ਬਿਲਕੁਲ ਸਿਰਫ ਦਰਸ਼ਨੀ ਘੋੜਾ ਬਣਾ ਕੇ ਰੱਖ ਲਿਆ? ਇਹ ਸਵਾਲ ਇਸ ਲਈ ਵੱਡਾ ਕਿ ਜੇ ਪੰਜਾਬ ਦੀ ਵਿਧਾਨ ਸਭਾ 'ਚ ਹੋਏ ਫੈਸਲਿਆਂ ਤੇ ਵੀ ਤੁਸੀਂ ਕਾਰਵਾਈ ਨਹੀਂ ਪਾ ਪਾ ਰਹੇ, ਰਿਪੋਰਟ ਤਿਆਰ ਕਰਕੇ ਨਹੀਂ ਦੇ ਪਾ ਰਹੇ, ਫਿਰ ਦੋ ਹੀ ਸਵਾਲ ਨੇ, ਜਾਂ ਤਾਂ ਤੁਹਾਡੇ ਕੋਲੇ ਤਾਕਤ ਹੀ ਨਹੀਂ ਹੈ ਜਾਂ ਤੁਸੀਂ ਡਰੇ ਹੋਏ ਹੋ, ਨਹੀਂ ਤਾਂ ਫਿਰ ਲੋਕ ਸਵਾਲ ਕਰਨਗੇ ਕਿ ਇਸ 'ਚ ਤੁਸੀਂ ਵੀ ਸ਼ਾਮਲ ਹੋ। ਜੇ ਗ੍ਰਹਿ ਵਿਭਾਗ ਦੇ ਮੁਖੀ ਹੋਣ ਦੇ ਨਾਤੇ, ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦੀ ਵਿਧਾਨ ਸਭਾ ਦੇ ਅਨੁਸਾਰ ਹੋਏ ਫੈਸਲੇ ਦੇ ਲਈ ਤੁਸੀਂ ਆਪਣੀ ਰਿਪੋਰਟ ਨਹੀਂ ਤਿਆਰ ਕਰਕੇ ਦੇ ਪਾ ਰਹੇ, ਕਾਲੀਆਂ ਭੇਡਾਂ ਦੀ ਸੂਚੀ ਨਹੀਂ ਦੇ ਪਾ ਰਹੇ, ਤੇ ਸਪੀਕਰ ਸਾਹਿਬ ਨੇ ਦੁਬਾਰਾ ਨੋਟਿਸ ਕੱਢਿਆ ਜੀ ਕੋਈ? ਸਪੀਕਰ ਸਾਹਿਬ ਨੇ ਦੁਬਾਰਾ ਪੁੱਛਿਆ ਜੀ ਕੋਈ ਕਿ ਉਹਨਾਂ ਨੇ ਇਸ ਦੇ ਉੱਤੇ ਕੋਈ ਜਨਤਕ ਗੱਲ ਕੀਤੀ, ਜਾਂ ਉਹਨਾਂ ਨੂੰ ਲੱਗਦਾ ਕਿ ਲੋਕ ਭੁੱਲ ਜਾਂਦੇ ਆ, ਆਪਣੀ ਗੱਲ ਹੋ ਗਈ ਤੇ ਗੱਲ ਖਤਮ। ਪਰ ਅੱਜ ਜਦੋਂ ਹਰਚਰਨ ਭੁੱਲਰ ਦਾ ਮਾਮਲਾ ਐਡਾ ਵੱਡਾ ਮਾਮਲਾ ਬਣ ਗਿਆ, ਜਿਹਦੇ ਵਿੱਚ ਹੁਣ ਅਫਸਰ ਅਧਿਕਾਰੀ ਵੀ ਫਸ ਰਹੇ ਨੇ, ਜਿਹਦੇ ਵਿੱਚ ਪ੍ਰਾਈਵੇਟ ਲੋਕ ਵੀ ਘਿਰ ਰਹੇ ਨੇ, ਤੇ ਜਿਹੜਾ ਜੇ ਜਾਂਚ ਸੱਚਮੁੱਚ ਸੱਚੇ ਰੂਪ ਚ ਅੱਗੇ ਵਧੀ ਤਾਂ ਇਹ ਬੜੀਆਂ ਧਿਰਾਂ ਤੱਕ ਜਾਣੀਆਂ, ਖਾਸ ਕਰ ਸਿਆਸੀ ਜਮਾਤ ਦੀਆਂ ਬੜੀਆਂ ਧਿਰਾਂ ਤੱਕ ਜਾਣੀਆਂ, ਤੇ ਉਹਦੇ ਵਿੱਚੋਂ ਆ ਕਵਾਇਦ ਤੁਹਾਡੇ ਸਾਹਮਣੇ ਹੈ। ਸੋ ਇਸ ਲਈ ਇਹ ਸਾਰੀ ਚਰਚਾ ਦੇ ਦਰਮਿਆਨ ਕੌਣ ਬਚਾ ਰਿਹਾ ਪੰਜਾਬ ਦੇ ਪੁਲਿਸ ਤੰਤਰ ਦੀਆਂ ਕਾਲੀਆਂ ਭੇਡਾਂ? ਸਵਾਲ ਇਹ ਖੜਾ ਹੈ। ਇਸ ਸਵਾਲ ਦਾ ਜਵਾਬ ਅਜੇ ਤੱਕ ਸਿਸਟਮ ਦੇਣ ਲਈ ਤਿਆਰ ਨਹੀਂ, ਪਰ ਹਾਂ ਇਹਦੇ ਹਵਾਲੇ ਨਾਲ ਗੱਲ ਜ਼ਰੂਰ ਹੁੰਦੀ ਰਹੇਗੀ, ਕਿਉਂਕਿ ਪੰਜ ਦਰਜਨ ਦੇ ਕਰੀਬ ਪੰਜਾਬ ਦੇ ਵਿੱਚ ਅਜਿਹੇ ਅਫਸਰ ਅਧਿਕਾਰੀ ਨੇ ਜਿਨ੍ਹਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਵੱਖ-ਵੱਖ ਕਾਰਨਾਂ 'ਚ, ਉਹਦੇ ਵਿੱਚ ਈਡੀ ਵੀ ਕਿਤੇ ਨਾ ਕਿਤੇ ਕਈ ਮਾਮਲਿਆਂ 'ਚ ਆਪਣੇ ਆਪ ਨੂੰ ਦਿਖਾਉਂਦੀ ਨਜ਼ਰ ਆਈ, ਪਰ ਚਾਹੇ ਉਹ ਈਡੀ ਹੋਵੇ ਤੇ ਚਾਹੇ ਸੀਬੀਆਈ ਹੋਵੇ। ਸੋ ਈਡੀ, ਸੀਬੀਆਈ, ਵਿਜੀਲੈਂਸ ਇਹਨਾਂ ਦੀ ਰਡਾਰ ਦੇ ਉੱਤੇ ਚੱਲ ਰਹੇ ਅਫਸਰ, ਪਰ ਇਹਨਾਂ ਦੇ ਨੱਕ ਥੱਲਿਓਂ ਅਫਸਰ ਫਰਾਰ ਵੀ ਨੇ ਜੀ। ਉਹ ਕੀ ਬਣਿਆ ਉਹਨਾਂ ਦਾ ਜਿਹੜੇ ਨਸ਼ਿਆਂ ਦੇ ਮਾਮਲੇ 'ਚ ਹੈ ਨਾ ਸਾਰਾ ਕੁਝ ਉਹ ਤੁਹਾਡੀ ਅੱਖ ਥੱਲਿਓਂ ਬਚ ਕੇ ਲੰਘ ਗਏ। ਤੁਹਾਡੀ ਤਾਂ ਆਪਣੇ ਐਮਐਲਏ ਨਹੀਂ ਲੱਭਦੇ ਜੀ ਤੁਹਾਨੂੰ। ਪਠਾਨ ਮਾਜਰੇ 'ਚ ਤੁਹਾਡੀ ਪੁਲਿਸ ਨੇ ਹੀ ਪਰਚਾ ਦਰਜ ਕੀਤਾ, ਅਦਾਲਤ ਸਾਬਤ ਹੋਊਗਾ ਸੱਚਾ ਝੂਠਾ, ਪਰ ਤੁਸੀਂ ਤਾਂ ਗ੍ਰਿਫਤਾਰ ਕਰਨ ਗਏ ਸੀ, ਗ੍ਰਿਫਤਾਰ ਨਹੀਂ ਹੋਏ ਜੀ। ਤੇ ਇੱਧਰ ਤੁਹਾਡੇ ਵਾਲੇ ਐਮਐਲਏ ਜਿਹੜੇ ਆਪ ਅਜਿਹੇ ਮਾਮਲਿਆਂ 'ਚ ਅਦਾਲਤ ਵੱਲੋਂ ਦੋਸ਼ੀ ਕਰਾਰ ਹੋ ਗਏ ਤੇ ਤੁਸੀਂ ਉਹਨਾਂ ਦੀ ਸੀਟ ਵੀ ਬਚਾਉਣ 'ਚ ਲੱਗੇ ਹੋ। ਸੋ ਇਸ ਲਈ ਹੁਣ ਇਹ ਕਹਿਣਾ ਕਿ ਕਾਲੀਆਂ ਭੇਡਾਂ ਦੀ ਸੂਚੀ ਤੁਸੀਂ ਨਹੀਂ ਤਿਆਰ ਕੀਤੀ, ਹੈ ਨਾ, ਕਿ ਜੀ ਜਾਂ ਤਿਆਰ ਕਰ ਨਹੀਂ ਸਕੇ, ਮੰਨਿਆ ਤਾਂ ਇਹੀ ਜਾਊਗਾ ਜੀ ਤੁਸੀਂ ਸੂਚੀ ਹੋ ਨਹੀਂ, ਤੁਸੀਂ ਭੇਡਾਂ ਵੀ ਬਚਾਉਣ ਤੇ ਲੱਗੇ ਹੋ, ਖਾਸ ਕਰ ਕਾਲੀਆਂ। ਇਹ ਸਵਾਲ ਤੁਹਾਨੂੰ ਪੰਜਾਬ ਦੀ ਜਨਤਾ ਕਰ ਰਹੀ ਹੈ। ਚਲੋ ਜੇ ਇਸੇ ਪਹਿਲੂ ਤੋਂ ਅੱਗੇ ਵਧੀਏ, ਪੰਜਾਬ ਦੀ ਹੋਂਦ ਦਾ ਸਵਾਲ ਹੈ ਜੀ। ਇਸ ਸਮੇਂ ਸਰਕਾਰ ਜਿਹੜੇ ਕੋਣ ਤੋਂ ਘਿਰ ਰਹੀ ਹੈ ਉਸ ਦੇ ਵਿੱਚ ਇੱਕ ਵੱਡਾ ਕੋਣ ਹੈ ਜੀ ਪਾਵਰਕਾਮ। ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਬਹੁਤ ਢੰਡੋਰਾ ਪਿੱਟਿਆ, ਲਓ ਜੀ ਥਰਮਲ ਪਲਾਂਟ ਆਪਣਾ ਆਪਾਂ ਖਰੀਦ ਲਿਆ ਜੀ, ਹੁਣ ਤਾਂ ਲਓ ਜੀ ਕੋਲੇ ਦੀ ਖਾਨ ਆਪਣੀ, ਪਰ ਕੋਲੇ ਦੀ ਦਲਾਲੀ 'ਚ ਮੂੰਹ ਕਾਲਾ, ਟੰਗੇ ਜਾ ਰਹੇ ਨੇ ਅਫਸਰ ਤੇ ਬਦਨਾਮੀ ਸਰਕਾਰ ਦੀ। ਕਿਉਂ? ਕਿਉਂਕਿ ਪੰਜਾਬ ਸਰਕਾਰ ਇਹ ਸਾਰੀ ਕਾਰਵਾਈ ਦੇ ਵਿੱਚ ਇਹ ਦਿਖਾਉਂਦੀ ਨਜ਼ਰ ਸ਼ਰੇਆਮ ਆਉਣ ਲੱਗ ਪਈ ਕਿ ਤੁਸੀਂ ਪਾਵਰਕਾਮ ਦੇ ਅਧਿਕਾਰੀਆਂ ਤੇ ਕਾਰਵਾਈ ਨਹੀਂ ਕਰ ਰਹੇ, ਤੁਸੀਂ ਪਾਵਰਕਾਮ ਦੀਆਂ ਜ਼ਮੀਨਾਂ ਵੇਚਣ ਲਈ ਰਾਹ ਪੱਧਰਾ ਕਰ ਰਹੇ। ਇਹ ਸਵਾਲ ਕਿੱਥੋਂ ਆਇਆ? ਪਿਛਲੇ ਦਿਨੀ ਜਦੋਂ ਅਜੋਏ ਕੁਮਾਰ ਨੂੰ ਲਾਂਭੇ ਕੀਤਾ ਗਿਆ ਤੇ ਉਹਨਾਂ ਨੂੰ ਅਜੇ ਤੱਕ ਕਿਤੇ ਪੋਸਟਿੰਗ ਨਹੀਂ ਦਿੱਤੀ ਗਈ, ਪਰ ਬਸੰਤ ਗਰਗ ਹੋਰਾਂ ਨੂੰ ਜਿਵੇਂ ਬਿਜਲੀ ਵਿਭਾਗ ਦੇ ਸਕੱਤਰ ਬਣਾ ਕੇ ਲਿਆਂਦਾ ਤੇ ਜਿਹੜੇ ਕੰਮ ਲਈ ਲਿਆਂਦਾ ਸੀ ਜਨਾਬ ਕੀ ਆਉਂਦੇ ਉਹਨਾਂ ਨੇ ਉਹ ਕੰਮ ਕਰ ਦਿੱਤੇ। ਅਸਲ ਦੇ ਵਿੱਚ ਪਾਵਰਕਾਮ ਦੀਆਂ ਜ਼ਮੀਨਾਂ ਦਾ ਮਾਮਲਾ ਲੰਮੇ ਸਮੇਂ ਤੋਂ ਚਰਚਾ 'ਚ ਹੈ ਤੇ ਕਹਿੰਦੇ ਜਿਹੜੇ ਉਹਦੇ ਰਾਹ 'ਚ ਅੜਿੱਕਾ ਬਣ ਰਹੇ ਨੇ ਉਹ ਪਰੇ ਕੀਤੇ ਜਾ ਰਹੇ ਨੇ, ਚਾਹੇ ਰੋਪੜ ਥਰਮਲ ਪਲਾਂਟ ਦੇ ਮੁੱਖ ਇੰਜੀਨੀਅਰ ਹੋਣ ਹਰੀਸ਼ ਸ਼ਰਮਾ ਤੇ ਚਾਹੇ ਹੁਣ ਪਾਵਰਕਾਮ ਦੇ ਡਾਇਰੈਕਟਰ ਜਿਹੜੇ ਜਨਰੇਸ਼ਨ ਉਹਨਾਂ ਨੂੰ ਸੇਵਾ ਖਤਮ ਕਰਤੀ ਉਹਨਾਂ ਦੀਆਂ ਸੇਵਾਵਾਂ ਹਰਜੀਤ ਸਿੰਘ ਹੋਰੀ। ਸੋ ਇਹ ਸਾਰੇ ਉਹ ਨੇ ਜੀ ਜਿਹੜੇ ਕਹਿੰਦੇ ਸਰਕਾਰ ਨੂੰ ਰੜਕਣ ਲੱਗ ਪਏ ਸੀਗੇ ਕਿ ਇਹ ਵੀ ਜਾਣ ਨਹੀਂ ਦੇ ਰਹੇ ਜ਼ਮੀਨਾਂ ਦਾ ਮਾਮਲਾ। ਤੁਹਾਡੇ ਧਿਆਨ 'ਚ ਹੋਣਾ ਕਿ ਪਟਿਆਲੇ ਦੇ ਵਿੱਚ ਤੇ ਲੁਧਿਆਣੇ ਦੇ ਵਿੱਚ ਪਾਵਰਕਾਮ ਦੀਆਂ ਕਿੰਨੀਆਂ ਹੀ ਜ਼ਮੀਨਾਂ ਅਜਿਹੀਆਂ ਨੇ ਜਿਹੜੀਆਂ ਜ਼ਮੀਨਾਂ ਦੇ ਉੱਤੇ ਸਰਕਾਰ ਦੀ ਅੱਖ ਹੈ ਤੇ ਸਰਕਾਰ ਦੇ ਰਾਹੀਂ ਜਿਹੜੇ ਪ੍ਰਾਈਵੇਟ ਘਰਾਣੇ ਨੇ ਲੈਂਡ ਮਾਫੀਆ ਵਾਲੇ ਉਹਨਾਂ ਦੀ ਅੱਖ ਹੈ। ਤੇ ਇਸੇ ਲਈ ਪਟਿਆਲੇ ਦੇ ਵਿੱਚ ਇੱਕ ਮੰਤਰੀ ਸਾਹਿਬ ਬੈਠ ਕੇ ਬੈਠਕ ਲੈਂਦੇ ਨੇ ਤੇ ਲੁਧਿਆਣੇ 'ਚ ਸੰਜੀਵ ਅਰੋੜਾ ਸਾਹਿਬ ਮੰਤਰੀ ਸਾਹਿਬ ਬੈਠਕ ਲੈਂਦੇ ਨੇ ਕਿ ਵੀ ਜਿੰਨੀਆਂ ਖਾਲੀ ਜ਼ਮੀਨਾਂ ਪਈਆਂ ਨੇ ਉਹਨਾਂ ਦੀ ਕਰੋ ਨਿਸ਼ਾਨਦੇਹੀ। ਨਿਸ਼ਾਨਦੇਹੀ ਹੋ ਗਈ।
ਉਹ ਜ਼ਮੀਨਾਂ ਕਰ ਲਈ। ਉਹਦੇ ਵਿੱਚ ਪੁਰਾਣੇ ਬੱਸ ਅੱਡੇ ਵਾਲੀ ਜ਼ਮੀਨ ਵੀ ਆਈ, ਤੇਈ ਨੰਬਰ ਫਾਟਕ ਵਾਲੀ ਪਾਵਰਕਾਮ ਦੀਆਂ ਕਈ ਏਕੜ ਜ਼ਮੀਨ ਵੀ ਆਈ, ਉਹਦੇ ਵਿੱਚ ਇੱਕ ਸਪੋਰਟਸ ਕੰਪਲੈਕਸ ਵਾਲੀ ਪਾਵਰਕਾਮ ਦੀ ਜ਼ਮੀਨ ਸੀ ਉਹ ਵੀ ਆਈ ਹੈ, ਉਹਦੇ ਵਿੱਚ ਇੱਕ ਰਿਹਾਇਸ਼ੀ ਖੇਤਰ ਵਾਲੀ ਜ਼ਮੀਨ ਵੀ ਆਈ, ਲੁਧਿਆਣਾ 'ਚ ਕਈ ਥਾਵਾਂ ਦੇ ਉੱਤੇ ਅਜਿਹੀਆਂ ਜ਼ਮੀਨਾਂ ਪਈਆਂ ਉਹ ਵੀ ਆਈਆਂ, ਸਾਰੀਆਂ ਨਿਸ਼ਾਨਦੇਹੀਆਂ ਹੋ ਗਈਆਂ। ਪਰ ਮੁਲਾਜ਼ਮ ਯੂਨੀਅਨਾਂ, ਖਾਸ ਕਰ ਪਾਵਰਕਾਮ ਨਾਲ ਸੰਬੰਧਿਤ, ਚਾਹੇ ਉਹ ਲਾਈਨਮੈਨ ਯੂਨੀਅਨ ਹੋਣ, ਚਾਹੇ ਉਹ ਮਤਲਬ ਕਿ ਇੰਜੀਨੀਅਰ ਜਿਹੜੀਆਂ ਹੈ ਨਾ ਉਹ ਵਾਲੀਆਂ ਹੋਣ, ਚਾਹੇ ਉਹਦੇ ਵਿੱਚ ਐਸਡੀਓ ਵਾਲੀਆਂ ਹੋਣ, ਸੋ ਇਹ ਸਾਰੇ ਜੇਈ ਯੂਨੀਅਨ ਤੋਂ ਲੈ ਕੇ ਐਸਡੀਓ ਯੂਨੀਅਨ ਤੱਕ ਸਾਰੀਆਂ ਬਾਹਰ ਨਿਕਲੀਆਂ ਕਿ ਅਸੀਂ ਜ਼ਮੀਨਾਂ ਨਹੀਂ ਜਾਣ ਦਿੰਦੇ ਜੀ। ਪਾਵਰਕਾਮ ਪਹਿਲਾਂ ਹੀ ਘਾਟੇ 'ਚ ਹੈ, ਆਰਥਿਕ ਬੋਝ ਵੱਧ ਰਿਹਾ ਹੈ, ਤੁਸੀਂ ਇਸ ਮੁਫਤ ਵਾਲੀਆਂ ਯੋਜਨਾਵਾਂ ਦੀ ਸਮੀਖਿਆ ਕਰਨ ਲਈ ਤਿਆਰ ਨਹੀਂ ਤੇ ਰਹਿੰਦੀਆਂ ਖੁੰਦੀਆਂ ਜ਼ਮੀਨਾਂ ਵੇਚਣ ਦੇ ਰਾਹ ਪੈ ਗਏ। ਜਿਸ ਤਰ੍ਹਾਂ ਮੋਹਾਲੀ ਦੀ ਮੰਡੀ ਵਾਲਾ ਮਾਮਲਾ ਸੀ ਕਿ ਮੋਹਾਲੀ ਦੀ ਸਬਜ਼ੀ ਮੰਡੀ, ਏਸੀ ਮੰਡੀ, ਲਓ ਜੀ ਮੰਡੀ ਬੋਰਡ ਤੋਂ ਪਵਾਓ ਮਤਾ ਤੇ ਦੇ ਦਿਓ ਜੀ ਮਤਲਬ ਕਿ ਇਹਨਾਂ ਨੂੰ ਗਵਾਂਡਾ ਨੂੰ, ਤੇ ਗਵਾਂਡਾ ਅੱਗੇ ਸਤਿੰਦਰ ਜੈਨ ਦੇ ਰਾਹੀਂ ਕਹਿੰਦੇ ਜੀ ਦਿੱਲੀ ਵਾਲੇ ਦਲਾਲਾਂ ਨਾਲ ਸੌਦਾ। ਉਹੀ ਕਵਾਇਦ ਇੱਥੇ ਸੀ ਕਿ ਪਾਵਰਕਾਮ ਤੋਂ ਇਹ ਜ਼ਮੀਨਾਂ ਲੈਣ ਦੇ ਲਈ ਜਿਹੜੇ ਅਧਿਕਾਰੀ ਅੜਿੱਕਾ ਬਣ ਰਹੇ ਸੀ, ਅਜੋਏ ਕੁਮਾਰ ਤੋਂ ਲੈ ਕੇ ਹਰੀਸ਼ ਸ਼ਰਮਾ ਤੋਂ ਹੁੰਦਿਆਂ ਹੋਇਆ ਹਰਜੀਤ ਸਿੰਘ, ਕਿ ਉਹ ਹਟਾ ਕੇ ਬਾਕੀਆਂ ਨੂੰ ਡਰਾਇਆ ਜਾ ਰਿਹਾ ਕਿ ਧਰਨੇ ਪ੍ਰਦਰਸ਼ਨ ਬੰਦ ਕਰ ਦਿਓ। ਕਿਉਂਕਿ ਤੁਹਾਡੇ ਧਿਆਨ ਚ ਹੋਣਾ ਇੱਕ ਵਾਰ ਆਰਬੀਆਈ 'ਚ ਇਹ ਮਾਮਲਾ ਹੋਇਆ ਸੀ ਕਿ ਆਰਬੀਆਈ ਦਾ ਜਿਹੜਾ ਰਿਲੀਜ਼ ਹੈ ਸੋਨਾ ਵਗੈਰਾ ਉਹ ਸਰਕਾਰ ਚਾਹੁੰਦੀ ਸੀ ਤੇ ਉਸ ਸਮੇਂ ਦੇ ਜਿਹੜੇ ਆਰਬੀਆਈ ਮੁਖੀ ਸੀ ਉਹ ਇਹਦੇ ਲਈ ਤਿਆਰ ਨਹੀਂ ਸੀ ਤੇ ਰਾਤੋਂ ਰਾਤ ਉਹਨਾਂ ਦੀ ਛੁੱਟੀ ਹੋ ਗਈ, ਆਪਣੀ ਮਰਜ਼ੀ ਦਾ ਮੁਖੀ ਲਾਇਆ ਤੇ ਉਹਦੇ ਅੰਗੂਠੇ ਲਵਾ ਲਏ। ਕੀ ਉਸੇ ਤਰ੍ਹਾਂ ਬਸੰਤ ਗਰਗ ਦੀ ਨਿਯੁਕਤੀ ਹੋਈ ਹੈ ਕਿ ਲੈ ਭਾਈ ਤੂੰ ਆ ਕੇ ਨਾ ਤਾਂ ਤੇਰਾ ਬਸੰਤ ਗਰਗ ਆ ਪਰ ਪੱਤਝੜ ਕਰਦੇ ਪੱਤੇ ਝਾੜਦੇ ਜਿਹੜੇ ਸਾਡੇ ਉਲਟ ਵਾਲੇ ਨੇ, ਜਿਹੜੇ ਸਾਡੇ ਰੰਗ 'ਚ ਨਹੀਂ ਰੰਗੇ ਜਾ ਰਹੇ, ਸੋ ਇਸ ਲਈ ਤਾਂ ਕਿ ਅਸੀਂ ਜ਼ਮੀਨਾਂ ਵੇਚ ਸਕੀਏ, ਜ਼ਮੀਨਾਂ ਵੇਚਣ ਲਈ ਰਾਹ ਪੱਧਰਾ ਹੋਇਆ। ਹੁਣ ਜਿਸ ਤਰ੍ਹਾਂ ਹਰਜੀਤ ਸਿੰਘ ਹੋਰਾਂ ਨੂੰ ਹਟਾਇਆ, ਇਸ ਤੋਂ ਬਾਅਦ ਮਤਲਬ ਇਹ ਯੂਨੀਅਨਾਂ ਦੇ ਵਿੱਚ ਥੱਲੇ ਡਰਾਉਣ ਦੀ ਕਵਾਇਦ ਸੀ, ਕਹਿੰਦੇ ਕਿ ਇਹ ਕਿਉਂਕਿ ਉਹਨਾਂ ਦੀ ਜੀਵਨ ਸ਼ੈਲੀ ਤੋਂ ਸਾਰੇ ਵਾਕਫ ਰਹੇ ਨੇ ਕਿ ਹਾਂ ਉਹਨਾਂ ਨੇ ਜਿਸ ਤਰੀਕੇ ਨਾਲ ਕੰਮ ਕੀਤਾ। ਤੇ ਸਰਕਾਰ ਕਹਿ ਕੀ ਰਹੀ ਹੈ ਕਿ ਜੀ ਪ੍ਰਾਈਵੇਟ ਥਰਮਲ ਪਲਾਂਟਾਂ ਨਾਲੋਂ ਸਰਕਾਰੀ ਥਰਮਲ ਪਲਾਂਟਾਂ 'ਚ ਮਹਿੰਗੀ ਬਿਜਲੀ ਪੈਦਾ ਹੋ ਰਹੀ ਸੀ, ਉਹਦੇ ਲਈ ਜ਼ਿੰਮੇਵਾਰ ਨੇ ਜੀ ਘਪਲੇ ਦੀ ਸ਼ੰਕਾ ਹੈ ਜੀ। ਤੇ ਫਿਰ ਇਹ ਤਰੀਕਾ ਜੀ ਕਿ ਬਿਨਾਂ ਇਨਕੁਆਇਰੀ ਤੋਂ, ਬਿਨਾਂ ਜਾਂਚ ਤੋਂ ਕਿਸੇ ਨੂੰ ਵੀ ਪਰੇ ਕਰ ਦੋ, ਮਤਲਬ ਜਿਨ੍ਹਾਂ ਨਾਲ ਤੁਹਾਡੀ ਸਹਿਮਤੀ ਨਹੀਂ ਬਣਦੀ, ਜਿਹੜੇ ਤੁਹਾਡੀ ਹਾਂ 'ਚ ਹਾਂ ਨਹੀਂ ਮਿਲਾਉਂਦੇ, ਜਿਹੜੀ ਤੁਹਾਡੀ ਸੁਰ 'ਚ ਨਹੀਂ ਸੁਰ ਮਿਲਾਉਂਦੇ, ਉਹਨਾਂ ਨੂੰ ਪਰੇ ਕਰ ਦੋ। ਇਹ ਕਵਾਇਦ ਸਿੱਧੀ ਸਿੱਧੀ ਸੰਕੇਤ ਕਰਦੀ ਹੈ ਕਿ ਜਾਂ ਤਾਂ ਸਰਕਾਰ ਸੱਚਮੁੱਚ ਇਸ ਤਰੀਕਾਕਾਰ ਤੇ ਜਾਣਾ ਚਾਹੁੰਦੀ ਹੈ ਕਿ ਜੋ ਮਰਜ਼ੀ ਹੋ ਜਾਵੇ, ਹਜ਼ਾਰ ਰੁਪਈਏ ਵਾਲੀ ਵੋਟ ਖਰੀਦਣੀ ਉਹ ਖਰੀਦਣੀ ਹੈ, ਉਹਦੇ ਲਈ ਕੋਈ ਤਰੀਕਾ ਅਪਣਾਉਣਾ ਪਵੇ, ਉਹਦੇ ਲਈ ਜ਼ਮੀਨਾਂ ਜਿਹੜੀਆਂ ਮਰਜ਼ੀ ਵੇਚਣੀਆਂ ਪੈਣ, ਚਾਹੇ ਉਹ ਸ਼ਾਮਲਾਟ ਪਿੰਡਾਂ ਦੀਆਂ, ਚਾਹੇ ਉਹ ਮੰਡੀ ਦੀਆਂ, ਚਾਹੇ ਉਹ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੀਆਂ, ਹੈ ਚਾਹੇ ਉਹ ਪਿੰਡਾਂ 'ਚ ਆਈ ਹੈ ਕਿਸੇ ਪ੍ਰੋਜੈਕਟ ਨਾਲ ਹੀ ਆਮਦਨ ਚੋਂ ਕਮਿਸ਼ਨ ਦੀਆਂ, ਚਾਹੇ ਉਹ ਰੈਸਟ ਹਾਊਸ ਗੈਸਟ ਹਾਊਸ ਹੈ, ਚਾਹੇ ਉਹ ਸਾਨੂੰ ਲੈਂਡ ਪੂਲਿੰਗ ਲਿਆਉਣੀ ਪਵੇ ਤੇ ਚਾਹੇ ਪਾਵਰਕਾਮ ਜਾਂ ਹੋਰ ਖਾਲੀ ਜ਼ਮੀਨਾਂ ਵੇਚਣੀਆਂ ਪੈਣ, ਆਪਾਂ ਵੋਟਾਂ ਖਰੀਦਣੀਆਂ ਜੀ ਹਜ਼ਾਰ ਰੁਪਏ ਵਾਲੇ ਫਾਰਮੂਲੇ ਤਹਿਤ। ਪਰ ਜੇ ਤੁਸੀਂ ਸਰਕਾਰੀ ਹਿੱਤ ਲਈ, ਲੋਕ ਹਿੱਤ ਲਈ, ਪੰਜਾਬ ਹਿੱਤ ਲਈ ਕੰਮ ਕਰ ਰਹੇ ਹੋਵੋ, ਫਿਰ ਤੁਸੀਂ ਉਹਨਾਂ ਯੂਨੀਅਨਾਂ ਨੂੰ ਬਿਠਾ ਕੇ, ਬੁਲਾ ਕੇ ਸਮਝਾ ਸਕਦੇ ਹੋ।
ਪਰ ਜੇ ਤੁਹਾਡੇ ਕੋਲ ਤਰਕ ਹੀ ਨਹੀਂ ਹੈ ਇਹ ਜ਼ਮੀਨਾਂ ਹਥਿਆਉਣ ਦਾ, ਫਿਰ ਤੁਸੀਂ ਆਪਣੀ ਪਾਵਰ ਦੀ ਵਰਤੋਂ ਕਰਕੇ ਪਾਵਰਕਾਮ ਦੀ ਪਾਵਰ ਮੁਕਾਉਣ ਲਈ ਜਾ ਰਹੇ ਹੋ। ਇਸੇ ਲਈ ਮੰਨਿਆ ਜਾ ਰਿਹਾ ਕਿ ਜਿਹੜੀ ਕਵਾਇਦ ਯੂਨੀਅਨਾਂ ਦੇ ਕੁਝ ਲੀਡਰਾਂ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਕਿ ਸਾਡੀ ਤਿਆਰੀ ਹੈ ਜੀ, ਇਹ ਜਿਹੜੀਆਂ ਸੋਚਦੇ ਨੇ ਕਿ ਕਿੱਲੀਆਂ ਡੇਗ ਕੇ ਵਿਕਟਾਂ ਉਡਾ ਦੇਣਗੇ, ਇੰਜ ਨਹੀਂ ਸਾਡਾ ਅੰਦੋਲਨ ਕਮਜ਼ੋਰ ਹੋਣ ਵਾਲਾ, ਕਿਉਂਕਿ ਅਸੀਂ ਪਾਵਰਕਾਮ ਨੂੰ ਖੜਾ ਰੱਖਣ ਦੇ ਲਈ ਲੜਾਈ ਲੜਾਂਗੇ। ਚਲੋ ਇਹ ਤਾਂ ਹੁਣ ਆਉਂਦਾ ਵਕਤ ਦੱਸੂਗਾ ਕਿ ਲੜਾਈ ਕਿਵੇਂ ਲੜਦੇ ਨੇ, ਪਰ ਸਰਕਾਰ ਜ਼ਬਰਦਸਤੀ ਜਿਹੜੇ ਤਰੀਕੇ ਨਾਲ ਅੱਗੇ ਵਧ ਰਹੀ ਹੈ, ਇਹਨਾਂ ਲਈ ਇਹ ਨਵੀਂ ਚੁਣੌਤੀ ਬਣ ਜਾਣੀ ਹੈ। ਇਹ ਸਾਰੀਆਂ ਚੀਜ਼ਾਂ ਫਿਰ ਇੱਕ ਕਤਾਰ 'ਚ ਆ ਜਾਂਦੀਆਂ ਨੇ ਕਿ ਜਿੱਥੇ ਲੜਾਈ ਲੜਨੀ ਹੈ, ਹੈਂ ਚਾਹੇ ਉਹ ਪਾਣੀਆਂ ਦੇ ਮਸਲੇ ਤੇ ਹੋਵੇ, ਚਾਹੇ ਉਹ ਹੜ੍ਹ ਵਾਲੇ ਮਸਲੇ ਦੇ ਉੱਤੇ ਹੋਵੇ, ਹੈ ਨਾ, ਚਾਹੇ ਉਹ ਕੇਂਦਰ ਵੱਲੋਂ ਪੇਂਡੂ ਵਿਕਾਸ ਫੰਡ ਰੋਕਣ ਵਾਲੇ ਮਸਲੇ ਤੇ ਹੋਵੇ, ਕੇਂਦਰ ਵੱਲੋਂ ਜੀਐਸਟੀ ਵਾਲੇ ਮਸਲੇ ਤੇ ਹੋਵੇ, ਹੈ ਕੇਂਦਰ ਵੱਲੋਂ ਜਿਵੇਂ ਜੇ ਫਰਮਾਨ ਆਉਂਦੇ ਨੇ ਜਿਹੇ ਜੇ ਉਹਨਾਂ ਦੇ ਕੇਂਦਰੀਕਰਨ ਜਿਹੜਾ ਹੋ ਰਿਹਾ ਉਹ 'ਚ ਪੰਜਾਬ ਯੂਨੀਵਰਸਿਟੀ ਵਾਲਾ ਪਹਿਲੂ ਹੋਵੇ, ਉੱਥੇ ਤੁਸੀਂ ਲੜਾਈ ਲੜਦੇ ਹੀ ਨਜ਼ਰ ਨਹੀਂ ਆਉਂਦੇ। ਉਹ ਲੜਾਈ ਤੋਂ ਜਦੋਂ ਭਗੌੜੇ ਹੋਣਗੇ ਫਿਰ ਸਵਾਲ ਹੋਣਗੇ ਜਨਾਬ ਤੁਹਾਨੂੰ। ਹੁਣ ਇਸੇ ਤਰੀਕੇ ਨਾਲ ਜ਼ਿਕਰ ਆਇਆ ਪੰਜਾਬ ਯੂਨੀਵਰਸਿਟੀ ਦਾ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਂਦ ਦਾ ਸਵਾਲ ਹੈ, ਪਰ ਪਹਿਲਾਂ ਐਫੀਡੈਵਿਟ ਵਾਲਾ ਮੁੱਦਾ ਲਿਆਂਦਾ ਜਾਂਦਾ, ਉਹ ਤੋਂ ਪਹਿਲਾਂ ਜਿਹੜਾ ਸਾਢੇ ਤਿੰਨ ਸੌ ਸਾਲ ਜੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਤੇ ਇੱਕ ਸੈਮੀਨਾਰ ਦਾ ਮੁੱਦਾ ਉਭਾਰਿਆ ਜਾਂਦਾ। ਇਹ ਦੋ ਮੁੱਦੇ ਜਦੋਂ ਵੱਡੇ ਹੁੰਦੇ ਨੇ, ਉਹਨਾਂ ਚੋਂ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਦੇ ਅੰਦਰ ਇੱਕ ਵਿਦਿਆਰਥੀ ਜਿਹੜਾ ਹਰਿਆਣੇ ਨਾਲ ਸੰਬੰਧਿਤ ਹੈ, ਉਹ ਮਰਨ ਵਰਤ ਤੇ ਬੈਠਦਾ ਕਿ ਵੀ ਵਿਦਿਆਰਥੀਆਂ ਤੋਂ ਐਫੀਡੈਵਿਟ ਕਿਉਂ? ਕਿਉਂਕਿ ਕਹਿੰਦੇ ਜੀ ਐਡਮਿਸ਼ਨ ਲੈਣ ਲੱਗਿਆਂ ਤੁਹਾਨੂੰ ਐਫੀਡੈਵਿਟ ਦੇਣਾ ਪਊਗਾ ਕਿ ਜਿਹਦੇ ਵਿੱਚ ਸਪਸ਼ਟ ਹੋਊਗਾ ਜੀ ਤੁਸੀਂ ਧਰਨਾ ਨਹੀਂ ਲਾ ਸਕਦੇ, ਪ੍ਰਦਰਸ਼ਨ ਨਹੀਂ ਕਰ ਸਕਦੇ, ਆਪਣੇ ਹੱਕਾਂ ਦੀ ਮੰਗ ਨਹੀਂ ਕਰ ਸਕਦੇ, ਜੇ ਲਾਉਣਾ ਹੋਊਗਾ ਧਰਨਾ ਸਾਨੂੰ ਪੁੱਛ ਕੇ ਲਾਉਣਾ ਹੋਊਗਾ, ਅਸੀਂ ਜਿਹੜਾ ਦੱਸਾਂਗੇ ਉਸੇ ਤੇ ਧਰਨਾ ਲਾਉਣਾ ਹੋਊਗਾ, ਸਾਡੀ ਦੱਸੀ ਥਾਂ ਤੇ ਹੀ ਲਾਉਣਾ ਹੋਊਗਾ, ਆਵਾਜ਼ ਇੰਨੀ ਕੁ ਰੱਖਣੀ ਪਊਗੀ। ਧਰਨੇ ਪੁੱਛ ਕੇ ਲੱਗਦੇ ਹੁੰਦੇ ਨੇ, ਹੱਕਾਂ ਦੀ ਲੜਾਈ ਪੁੱਛ ਕੇ ਹੁੰਦੀ ਹੁੰਦੀ ਹੈ, ਸਿਸਟਮ ਨੂੰ ਚੈਲੰਜ ਕਰਨਾ ਪੈਂਦਾ। ਪਰ ਇਹ ਦੋ ਮੁੱਦੇ ਜਦੋਂ ਵੱਡੇ ਹੋਏ, ਉਹਨਾਂ ਦੇ ਚਲਦਿਆਂ ਚਲਦਿਆਂ ਹੀ ਅਚਾਨਕ ਇੱਕ ਨਵੰਬਰ ਨੂੰ ਕੇਂਦਰ ਸਰਕਾਰ ਨੇ ਕੇਂਦਰੀਕਰਨ ਵਾਲਾ ਫਰਮਾਨ ਸੁਣਾਤਾ ਕਿ ਲਓ ਜੀ ਉਨਾਹਠ ਸਾਲ ਪੁਰਾਣਾ ਫਾਰਮੂਲਾ ਸੈਨੇਟ ਸਿੰਡੀਕੇਟ ਵਾਲਾ ਖਤਮ, ਤੇ ਜੀ ਸਾਰੇ ਅਧਿਕਾਰ ਵਾਈਸ ਚਾਂਸਲਰ ਨੂੰ ਤੇ ਵਾਈਸ ਚਾਂਸਲਰ ਝੋਲੀ 'ਚ ਜੀ ਕੇਂਦਰ ਦੇ। ਸੋ ਕੇਂਦਰੀਕਰਨ ਹੋ ਗਿਆ। ਕਿਸੇ ਸਮੇਂ ਬਾਦਲਾਂ ਨੇ ਵੀ ਇਹ ਰਾਹ ਅਖਤਿਆਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਪੰਜਾਬ 'ਚ ਰੋਹ ਜਾਗ ਗਿਆ ਤੇ ਬਾਦਲਾਂ ਨੂੰ ਆਪਣਾ ਉਹ ਫੈਸਲਾ ਐਨ ਓ ਸੀ ਜਿਹੜੀ ਦਿੱਤੀ ਸੀ ਉਹ ਵਾਪਸ ਲੈਣੀ ਪੈ ਗਈ ਸੀ। ਪਰ ਹੁਣ ਕੇਂਦਰ ਸਰਕਾਰ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਲਓ ਜੀ ਅਸੀਂ ਵਿਦਿਆਰਥੀਆਂ ਦੀ ਗੱਲ ਮੰਨ ਲਈ, ਪਹਿਲਾਂ ਧੱਕਾ ਵੀ ਕਰਨ ਦਾ ਕੋਸ਼ਿਸ਼ ਕੀਤਾ, ਦੋ ਵਾਰ ਚੱਕਣ ਵੀ ਗਏ, ਦਿਨੇ ਰਾਤੀ ਵੀ, ਪਰ ਕਹਿੰਦੇ ਜੀ ਲਓ ਜੀ ਵਿਦਿਆਰਥੀਆਂ ਦੀ ਅਸੀਂ ਗੱਲ ਮੰਨ ਲਈ, ਅਸੀਂ ਜੀ ਹੁਣ ਐਫੀਡੈਵਿਟ ਲਾਗੂ ਨਹੀਂ ਕਰਾਂਗੇ, ਵਿਦਿਆਰਥੀਆਂ ਨੂੰ ਆਪਣੇ ਹੱਕਾਂ ਲਈ ਧਰਨਾ ਲਾਉਣ ਦਾ ਅਧਿਕਾਰ ਹੈ ਜੀ, ਅਸੀਂ ਇਹਨੂੰ ਵਾਪਸ ਲੈਂਦੇ ਹਾਂ। ਕੀ ਇਹ ਇਸੇ ਲਈ ਉਹ ਮੁੱਦਾ ਮੁੱਦਾ ਨਾਲ ਖੜਾ ਕੀਤਾ ਗਿਆ ਕਿ ਜਦੋਂ ਸਮਝੌਤੇ ਵਾਲੇ ਮੇਜ਼ ਤੇ ਬਿਠਾਉ ਤਾਂ ਕਹੋ ਵੀ ਦੇਖ ਅਸੀਂ ਤੁਹਾਡੀ ਮੰਨ ਲਈ, ਹੁਣ ਤੁਸੀਂ ਸੈਨੇਟ ਵਾਲੇ ਚ ਮੰਨ ਲਓ। ਕਿੰਜ? ਜਦੋਂ ਕਿ ਸੈਨੇਟ ਵਾਲਾ ਮੁੱਦਾ ਕੱਲਾ ਵਿਦਿਆਰਥੀਆਂ ਦੀ ਐਡਮਿਸ਼ਨ ਨਾਲ, ਧਰਨੇ ਨਾਲ, ਪ੍ਰਦਰਸ਼ਨ ਨਾਲ ਨਹੀਂ ਜੁੜਿਆ, ਇਹ ਪੰਜਾਬ ਦੇ ਹੋਂਦ ਨਾਲ ਜੁੜਿਆ, ਪੰਜਾਬ ਦੇ ਹੱਕ ਹਕੂਕ ਨਾਲ ਜੁੜਿਆ, ਪੰਜਾਬ ਦੀ ਪਹਿਚਾਣ ਨਾਲ ਜੁੜਿਆ। ਪੰਜਾਬ ਯੂਨੀਵਰਸਿਟੀ।
ਸੋ ਹੁਣ ਇਸ ਪਹਿਲੂ ਦੇ ਉੱਤੇ ਬੇਸ਼ੱਕ ਲੀਡਰ ਵੀ ਜਾਣ ਲੱਗੇ ਨੇ, ਬੇਸ਼ੱਕ ਉੱਥੇ ਕੁਝ ਧਿਰਾਂ ਵੀ ਜਾਣ ਲੱਗੀਆਂ ਨੇ, ਪਰ ਇੱਕ ਨਵੀਂ ਪਹਿਲ ਕਦਮੀ ਇਸ ਵਾਰ ਪੰਜਾਬ ਭਾਜਪਾ ਨੇ ਕੀਤੀ ਹੈ। ਜਿਹੜੀ ਪਹਿਲ ਕਦਮੀ ਪੰਜਾਬ ਸਰਕਾਰ ਨੂੰ ਕਰਨੀ ਬਣਦੀ ਸੀ ਕਿ ਪੰਜਾਬ ਤੁਰੰਤ ਪੰਜਾਬ ਸਰਕਾਰ ਦੇ ਮੁਖੀ ਭਗਵੰਤ ਮਾਨ ਕੈਬਨਿਟ ਬੈਠਕ ਬੁਲਾਉਂਦੇ, ਆਪਣੇ ਮੰਤਰੀਆਂ ਨੂੰ ਬੁਲਾਉਂਦੇ, ਆਪਣੇ ਐਮਐਲਏਆਂ ਨੂੰ ਬੁਲਾਉਂਦੇ, ਸਮੁੱਚੇ ਵਿਰੋਧੀ ਧਿਰ ਦੀ ਲੀਡਰਸ਼ਿਪ ਦੀ ਬੈਠਕ ਕਰਦੇ, ਨਹੀਂ ਤਾਂ ਇੱਕ ਇਜਲਾਸ ਹੀ ਕਰ ਲੈਂਦੇ ਜਿਹੜਾ ਜੇ ਹੋਰ ਕਿ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਇਜਲਾਸ ਹੋ ਸਕਦਾ ਹੈ ਤਾਂ ਫਿਰ ਪੰਜਾਬ ਯੂਨੀਵਰਸਿਟੀ 'ਚ ਵੀ ਇਜਲਾਸ ਹੋ ਸਕਦਾ ਸੀ। ਫਿਰ ਫਿਰ ਉਧਰ ਨੂੰ ਮਤਲਬ ਚੰਡੀਗੜ੍ਹ ਦੇ ਵਿੱਚ ਹੀ ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਯੂਨੀਵਰਸਿਟੀ ਦੇ ਨਾਂ ਤੇ ਇਜਲਾਸ ਕਰਦੇ ਤੇ ਮਤਾ ਪਾ ਕੇ ਆਪ ਲੈ ਕੇ ਦਿੱਲੀ ਜਾਂਦੇ ਕਿ ਲਓ ਜੀ ਮੈਂ ਆ ਗਿਆ, ਆਹ ਬੈਠੀ ਆ ਪੰਜਾਬ ਦੀ ਸਾਰੀ ਸਿਆਸੀ ਜਮਾਤ, ਅਸੀਂ ਯੂਨੀਵਰਸਿਟੀ ਵਾਲੇ ਮਸਲੇ ਤੇ ਫੈਸਲਾ ਕਰਾ ਕੇ ਜਾਵਾਂਗੇ, ਪੱਕਾ ਲਾ ਦਿਓ ਜੀ, ਅੱਜ ਤੋਂ ਇਹਦਾ ਕੇਂਦਰੀਕਰਨ ਨਹੀਂ ਹੋਊਗਾ, ਜਿਹੜਾ ਸਾਡੇ ਹਿੱਸੇ ਵਾਲਾ ਖਰਚਾ ਅਸੀਂ ਸਮੇਂ ਸਿਰ ਦੇਵਾਂਗੇ। ਤੁਹਾਨੂੰ ਤਰਨ ਤਾਰਨ ਤੋਂ ਬੇਲ ਮਿਲੇ ਤਾਂ ਤਾਂ ਹੈ, ਰੋਡ ਸ਼ੋਅ 'ਚ ਤੀਰ ਚਲਾਵਾਂਗੇ ਜੀ ਅਸੀਂ ਤਾਂ। ਇਹ ਸਾਰੀ ਕਵਾਇਦ ਦੇ ਵਿੱਚ ਵਿਰੋਧੀ ਧਿਰ ਦੇ ਕੁਝ ਲੀਡਰ ਚਰਨਜੀਤ ਚੰਨੀ ਜਾਂ ਕੁਝ ਹੋਰ ਯੂਨੀਵਰਸਿਟੀ ਤੱਕ ਤਾਂ ਗਏ, ਪਰ ਵਿਰੋਧੀ ਧਿਰ ਨੇ ਵੀ ਉਵੇਂ ਕੇਂਦਰ ਮੂਹਰੇ ਮੁੱਦਾ ਨਹੀਂ ਚੱਕਿਆ। ਪਤਾ ਨਹੀਂ ਭਾਈ ਸੀਬੀਆਈ ਈਡੀ ਦੀ ਗੱਡੀਆਂ ਜਦੋਂ ਦਿੱਲੀ ਤੋਂ ਤੁਰਦੀਆਂ, ਚਾਹੇ ਭੁੱਲਰ ਜਾਂ ਉਹਦੇ ਨੇੜਲਿਆਂ ਲਈ ਹੋਣ, ਡਰ ਹੋ ਸਕਦਾ ਕਈ ਕਾਂਗਰਸੀਆਂ ਨੂੰ ਵੀ ਲੱਗਦਾ ਹੋਵੇ, ਇਸ ਲਈ ਇਹ ਵੀ ਨਹੀਂ ਬੋਲੇ। ਪਰ ਪੰਜਾਬ ਦੀ ਬੀਜੇਪੀ ਯੂਨਿਟ ਨੇ ਇਸ ਵਾਰ ਇੱਕ ਨਵਾਂ ਰੰਗ ਅਖਤਿਆਰ ਕੀਤਾ। ਉਹ ਦਿੱਲੀ ਨੂੰ ਗਏ, ਕਹਿੰਦੇ ਜੀ ਅਸ਼ਵਨੀ ਸ਼ਰਮਾ ਦੀ ਅਗਵਾਈ 'ਚ ਕਹਿ ਕੇ ਆਏ ਨੇ ਜੀ ਕਿ ਐਂ ਨਾ ਕਰਿਓ ਜੀ। ਜੇ ਤਾਂ ਇੰਨਾ ਹੀ ਕਹਿ ਕੇ ਆਏ ਨੇ ਫਿਰ ਤਾਂ ਇਹ ਸਵਾਗਤਯੋਗ ਕਦਮ ਹੈ ਵੀ। ਜੇ ਇਹਦੇ ਪਿੱਛੇ ਸਿਆਸਤ ਵੀ ਹੈ ਕਿ ਜੀ ਅਸੀਂ ਫੱਟੀ ਪੋਚੀ ਜਾਣੀ ਹੈ, ਅਸੀਂ ਕਿਵੇਂ ਪੰਜਾਬ 'ਚ ਜਾਵਾਂਗੇ, ਅਸੀਂ ਲੋਕਾਂ ਨੂੰ ਹੈਂ ਕਿਵੇਂ ਮੁੜ ਕੇ ਦੱਸਾਂਗੇ ਇਸ ਦਾ ਤਿੰਨ ਖੇਤੀ ਕਾਨੂੰਨ ਵਾਲਾ ਮਸਲਾ ਮਸਾਂ ਅਜੇ ਪਿਛਾਂਹ ਕਰਕੇ ਰਾਜਨੀਤਿਕ ਧਿਰਾਂ ਦੀ ਨਲਾਇਕੀ ਕਰਕੇ ਥਾਂ ਬਣਾ ਰਹੇ ਹਾਂ ਪੰਜਾਬ 'ਚ ਆਪਣੀ, ਤੁਸੀਂ ਫੇਰ ਸਾਡੇ ਗਲ ਪਾਤਾ। ਜੇ ਇਸ ਨੁਕਤੇ ਤੋਂ ਵੀ ਦੱਸਣ ਗਏ ਨੇ ਕਿ ਸਾਡਾ ਪੈਰ ਧਰਾ ਰਹਿਣ ਦਿਓ ਜੀ, ਮੈਂ ਕਹਿੰਦਾ ਤਾਂ ਵੀ ਰਾਜਨੀਤਿਕ ਤੌਰ ਤੇ ਹੀ ਹੋਵੇ ਠੀਕ ਹੈ। ਪਰ ਜੇ ਜਨਾਬ ਇਹ ਕਹਿਣ ਗਈ ਹੈ ਪੰਜਾਬ ਦੀ ਬੀਜੇਪੀ ਕਿ ਜੀ ਅਜੇ ਨਾ ਕਰੋ, ਆਪਣੀ ਸਰਕਾਰ ਆ ਜਾਣ ਤੋਂ ਫਿਰ ਜੋ ਮਰਜ਼ੀ ਕਰ ਲਿਓ, ਅਸੀਂ ਨਹੀਂ ਬੋਲਦੇ, ਫਿਰ ਇਹ ਯਾਦ ਰੱਖਣ ਕਿ ਨਾ ਇਹ ਰਾਜਸਥਾਨ ਹੈ, ਨਾ ਇਹ ਹਰਿਆਣਾ ਭਾਈ, ਇਹ ਪੰਜਾਬ ਹੈ। ਸੋ ਪੰਜਾਬ ਦੀ ਬੀਜੇਪੀ ਦਾ ਇੱਕ ਕਦਮ ਸਿਆਸੀ ਤੌਰ ਤੇ ਦਰੁਸਤ ਲੱਗਦਾ ਕਿ ਸ਼ਾਇਦ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੀ ਸਮਝ ਆ ਗਈ, ਪਰ ਦੂਏ ਪਾਸੇ ਉਹਨਾਂ ਦਾ ਪਿਛਲਾ ਪਿਛੋਕੜ ਜਿਹੜਾ ਖੜਾ ਉਹ ਕਈ ਤਰ੍ਹਾਂ ਦੇ ਲੋਕਾਂ ਦੇ ਮਨਾਂ 'ਚ ਸ਼ੰਕੇ ਸ਼ੁਬੇ ਪੈਦਾ ਕਰ ਰਿਹਾ। ਪਰ ਪੰਜਾਬ ਯੂਨੀਵਰਸਿਟੀ ਵਾਲਾ ਮੁੱਦਾ ਅਜੇ ਇੱਥੇ ਰੁਕਣ ਵਾਲਾ ਨਹੀਂ, ਇਹ ਅਗਾਂਹ ਹੋਰ ਵਧੂਗਾ ਜੇਕਰ ਕੇਂਦਰ ਨੇ ਸਮਾਂ ਰਹਿੰਦਿਆਂ ਇਸ ਦਾ ਫੈਸਲਾ ਆਪਣਾ ਜਿਹੜਾ ਨੋਟੀਫਿਕੇਸ਼ਨ ਵਾਲਾ ਵਾਪਸ ਨਹੀਂ ਕੀਤਾ। ਇਹ ਇੰਨਾ ਔਖਾ ਨਹੀਂ ਹੈਗਾ। ਜੇ ਤੁਸੀਂ ਸੱਚਮੁੱਚ ਪੰਜਾਬ ਦੀ ਫਿਜ਼ਾ ਨੂੰ ਸਮਝਦੇ ਹੋ, ਪੰਜਾਬ ਦੀ ਤਸਵੀਰ ਨੂੰ ਸਮਝਦੇ ਹੋ, ਤਾਂ ਕੇਂਦਰ ਸਰਕਾਰ ਨੂੰ ਆਪਣਾ ਇਹ ਪੈਂਤੜਾ ਵਾਪਸ ਲੈਣਾ ਚਾਹੀਦਾ। ਨਹੀਂ ਤਾਂ ਫਿਰ ਮੰਨਿਆ ਜਾਊਗਾ ਜੀ ਤਿੰਨ ਖੇਤੀ ਕਾਨੂੰਨ ਵਾਲੇ ਕਿੜ ਜਿਹੜੀ ਤੁਹਾਡੇ ਅੰਦਰ ਅਜੇ ਵੀ ਚਿੜ ਹੈਗੀ ਆ ਕਿ ਹਾਂ ਸਾਨੂੰ ਝੁਕਾ ਕੇ ਚਲੇ ਗਏ, ਛਪੰਜਾ ਇੰਚ ਵਾਲੀ ਛਾਤੀ ਨੂੰ ਹੈਂ ਸੁੰਗੜ ਕੇ ਛੋਟੀ ਕਰ ਗਏ, ਸੋ ਇਸ ਲਈ ਤੁਸੀਂ ਉਹ ਕਿੜ ਕੱਢ ਰਹੇ, ਇਹ ਸਵਾਲ ਨਾਲ ਖੜਾ ਰਹੋ। ਚਲੋ ਜਾਂਦੇ ਜਾਂਦੇ ਗੱਲ ਕਰੀਏ ਵਿਜੀਲੈਂਸ ਬਿਊਰੋ ਨੇ ਕਹਿੰਦੇ ਜੀ ਬਿਕਰਮ ਮਜੀਠੀਆ ਦੇ ਸਾਲੇ ਨੂੰ ਸੰਮਣ ਕੱਢੇ ਨੇ, ਗਜਪਤ ਸਿੰਘ ਗਰੇਵਾਲ ਹੋਰਾਂ ਨੂੰ। ਕਹਿੰਦੇ ਉਹਨਾਂ ਨੂੰ ਕਿਹਾ ਜੀ ਕਿ ਛੇ ਨਵੰਬਰ ਨੂੰ ਮਤਲਬ ਕਿ ਤੁਹਾਨੂੰ ਗਿਆਰਾਂ ਵਜੇ ਮੋਹਾਲੀ ਦੇ ਦਫ਼ਤਰ ਸੱਦਿਆ, ਤਲਬ ਕੀਤਾ ਕਿ ਆਜੋ ਭਾਈ ਪੇਸ਼ ਹੋਵੋ, ਕਿਉਂਕਿ ਕੁਝ ਕੰਪਨੀਆਂ ਦਾ ਮਾਮਲਾ, ਕੁਝ ਹੋਰ ਪ੍ਰਾਪਰਟੀਆਂ ਦਾ ਮਾਮਲਾ, ਉਹ ਸਾਰਾ ਕਹਿੰਦੇ ਉਹਨਾਂ ਨੂੰ ਪੁੱਛਣਾ। ਸੋ ਕੀ ਇਹ ਨਵੇਂ ਤਰੀਕੇ ਨਾਲ ਦਬਾਅ ਬਣਾਉਣ ਦੀ ਰਾਜਨੀਤੀ ਹੈ ਜਾਂ ਸੱਚਮੁੱਚ ਬਿਕਰਮ ਮਜੀਠੀਆ ਵਾਲੇ ਮਾਮਲੇ 'ਚ ਅਗਾਂਹ ਵਧ ਰਹੇ ਨੇ? ਕਿਉਂਕਿ ਕੀ ਇਹ ਇੱਕ ਨਵੇਂ ਤਰੀਕੇ ਨਾਲ ਇਹ ਵੀ ਚਰਚਾ ਤੁਰੀ ਸੀਗੀ ਕਿ ਚਰਚਾ ਤਾਂ ਲਗਾਤਾਰ ਇਹ ਤੁਰੀ ਜਾਂਦੀ ਹੈ ਜੀ ਕਿ ਬਦਨਾਮੀਆਂ ਤਾਂ ਤੁਸੀਂ ਤਰਨ ਤਾਰਨ ਤੋਂ ਲੈ ਕੇ ਸਾਰੇ ਥਾਂ ਇਹ ਕਰੀ ਜਾਂਦੇ ਹੋ ਕਿ ਬਿਕਰਮ ਮਜੀਠੀਆ ਦੇਖੋ ਜੀ ਨਸ਼ੇ ਦੇ ਮਾਮਲੇ 'ਚ। ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਜੀ ਦੇਖੋ ਜੀ ਚਿੱਟੇ ਦਾ ਮਤਲਬ ਤਾਂ ਮਜੀਠੀਆ ਬਣ ਗਿਆ ਸੀ, ਪਰ ਉਹਦੇ ਤੇ ਨਸ਼ੇ ਵਾਲਾ ਕੇਸ ਹੈ ਨਹੀਂ। ਕਹਿੰਦੇ ਜੀ ਉਹਦੀ ਵੀ ਹੁਣ ਤਿਆਰੀ ਸਰਕਾਰ ਕਰ ਰਹੀ ਹੈ ਕਿ ਜੇ ਉਧਰ ਨੂੰ ਵੀ ਗੱਲ ਵਧੀ ਜਾਵੇ, ਪਰ ਆਮਦਨ ਵਾਲੇ ਮਾਮਲੇ 'ਚ ਜੇ ਕੇਸ ਹੈ ਤਾਂ ਕੀ ਉਸ ਮਾਮਲੇ 'ਚ ਹੁਣ ਗਜਪਤ ਸਿੰਘ ਗਰੇਵਾਲ ਨੂੰ ਤਲਬ ਕਰਕੇ ਵਿਜੀਲੈਂਸ ਕੋਈ ਨਵੀਂ ਕਾਰਵਾਈ ਪਾਉਣੀ ਜਾ ਰਹੀ ਹੈ? ਸੋ ਉਹਦੇ ਉੱਪਰ ਵੀ ਨਜ਼ਰ ਰੱਖਾਂਗੇ ਜੀ। ਛੇ ਨਵੰਬਰ ਨੂੰ ਇਹ ਕੁਝ ਅਹਿਮ ਖਬਰਾਂ ਸੀ ਪੰਜਾਬ ਦੇ ਨਾਲ ਸੰਬੰਧਿਤ ਜਿਨ੍ਹਾਂ ਤੇ ਚਰਚਾ ਹੋਣੀ ਬਣਦੀ ਸੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।